ਇਹ ਦੋ ਨਾਮਧਾਰੀ ਸ਼ਹੀਦ ਸਿੰਘ, ਜਿਨ੍ਹਾਂ ਦਾ ਨਾਂ ਸੀ ਸੂਬਾ ਗਿਆਨੀ ਰਤਨ ਸਿੰਘ ਤੇ ਸੰਤ ਰਤਨ ਸਿੰਘ ਜੀ, ਇਹ ਨਾਈਵਾਲਾ ਦੇ ਸਨ। ਇਹਨਾਂ ਨੂੰ ਛੱਬੀ ਨਵੰਬਰ ਅਠਾਰਾਂ ਸੌ ਇਕਹੱਤਰ ਨੂੰ ਉਸ ਵੇਲੇ ਜੋ ਅੰਗਰੇਜ਼ ਹਕੂਮਤ ਸੀ, ਉਹਨਾਂ ਨੇ ਉਹਨਾਂ ਨੂੰ ਇਸ ਜਗ੍ਹਾ ਤੇ, ਜੋ ਮੇਰੇ ਪਿਛਲੇ ਪਾਸੇ ਬੋਹੜ ਹੈ, ਇਸ ਦੇ ਨਾਲ ਸ਼ਰੇਆਮ ਫਾਂਸੀ ਦੇ ਕੇ ਛੱਬੀ ਨਵੰਬਰ ਅਠਾਰਾਂ ਸੌ ਇਕਹੱਤਰ ਨੂੰ ਸ਼ਹੀਦ ਕੀਤਾ ਸੀ।
ਹੂੰ
ਇੱਕ ਤਾਂ ਅੰਗਰੇਜ਼ ਨੇ ਇਹ ਕੰਮ ਕੀਤਾ ਤੇ ਦੂਸਰਾ ਅੰਗਰੇਜ਼ ਨੇ ਇਹ ਕੰਮ ਕੀਤਾ ਕਿ ਜੋ ਕੰਮ ਮਹਾਰਾਜਾ ਰਣਜੀਤ ਸਿੰਘ ਜੋ ਖਾਲਸਾ ਰਾਜ ਵੇਲੇ ਨਹੀਂ ਸੀ ਹੁੰਦੇ, ਸਿੱਖਾਂ ਨੂੰ ਇਹ ਅਹਿਸਾਸ ਕਰਵਾਉਣ ਲਈ ਕਿ ਤੁਸੀਂ ਹੁਣ ਗੁਲਾਮ ਹੋ, ਤੁਸੀਂ ਆਜ਼ਾਦ ਨਹੀਂ ਹੋ, ਤਾਂ ਉਹਨਾਂ ਨੇ ਗਊ ਹੱਤਿਆ ਸ਼ੁਰੂ ਕਰ ਦਿੱਤੀ।
ਹੂੰ ਹੂੰ ਹੂੰ
ਤੇ ਅੰਗਰੇਜ਼ ਜਿਹੜਾ ਸੀ ਉਹ ਚਾਹੁੰਦਾ ਸੀ ਕਿ ਹਿੰਦੁਸਤਾਨ ਨੂੰ ਆਰਥਿਕ ਤੌਰ ਤੇ ਵੀ ਗੁਲਾਮ ਕੀਤਾ ਜਾਵੇ। ਉਸਨੇ ਗਊ ਮਾਰਨੀ ਸ਼ੁਰੂ ਕੀਤੀ।
ਹੂੰ
ਗਊ ਨਹੀਂ ਹੋਏਗੀ ਤੇ ਬੈਲ ਨਹੀਂ ਹੋਏਗਾ, ਬੈਲ ਨਹੀਂ ਹੋਏਗਾ ਤੇ ਖੇਤੀ ਕਿਵੇਂ ਹੋਏਗੀ?
ਜੀ ਜੀ ਆਪਣੇ ਨਾਮਧਾਰੀ ਸਿੰਘਾਂ ਦੇ ਕਾਰੋਬਾਰ ਨੂੰ ਜਾਂ ਬਾਕੀ ਸਿੰਘਾਂ ਦੇ ਕਾਰੋਬਾਰ ਨੂੰ ਠੱਪ ਕਰਨ ਦੇ ਲਈ ਬਹੁਤ ਸਾਰੀਆਂ ਰਣਨੀਤੀਆਂ ਅਪਣਾਈਆਂ ਉਹਨਾਂ ਨੇ।
ਹਾਂਜੀ, ਇਹ ਜਿਹੜੀ ਰਣਨੀਤੀ ਸੀ ਸਾਰੇ ਹਿੰਦੁਸਤਾਨ ਵਾਸਤੇ ਹੀ ਸੀ, ਸਾਰੇ ਹਿੰਦੁਸਤਾਨ 'ਚ ਵੀ ਉਹਨਾਂ ਨੇ ਇਸੇ ਤਰ੍ਹਾਂ ਕੀਤਾ।
ਹੂੰ
ਲਾਰਡ ਡਲਹੌਜ਼ੀ ਜਿਹੜਾ ਗਵਰਨਰ ਜਨਰਲ ਬਣਿਆ, ਉਸਨੇ ਆਖਿਆ ਕਿ ਮੈਂ ਹਿੰਦੁਸਤਾਨ ਦੇ ਵਿੱਚ ਅੰਗਰੇਜ਼ੀ ਚਾਲੂ ਕਰ ਦਿੱਤੀ ਹੈ, ਅੰਗਰੇਜ਼ੀ ਮਾਧਿਅਮ ਰਾਹੀਂ ਸਿੱਖਿਆ ਦਿਆਂਗੇ ਤਾਂ ਕਿ ਲੋਕ ਆਪਣੀ ਮਾਤਰ ਭਾਸ਼ਾ ਨੂੰ ਭੁੱਲ ਜਾਣ।
ਹੂੰ ਹੂੰ
ਪੁਰਾਣਾ ਬੋਹੜ ਹੈ ਜਿਹੜੀ ਸਿੰਘਾਂ ਦੀ ਸਾਨੂੰ ਯਾਦ ਕਰਵਾਉਂਦਾ ਹੈ। ਪਹਿਲਾਂ ਇਹ ਜਗ੍ਹਾ ਸਾਨੂੰ ਸੈਂਤੀ ਸੌ ਕਰੀਬ ਕੀ ਸਕੁਏਅਰ ਯਾਰਡ ਜਗ੍ਹਾ ਦਿੱਤੀ ਗਈ।
ਕਿੰਨੀ ਸੀ ਤੇ ਉਸ ਤੋਂ ਬਾਅਦ?
ਫਿਰ ਉਸ ਤੋਂ ਬਾਅਦ ਸਰਕਾਰ ਬਦਲ ਗਈ, Akali Dal ਸਰਕਾਰ ਆਈ, ਉਹਨਾਂ ਕੋਲੋਂ ਫਿਰ ਬਾਰਾਂ ਸੌ ਹੋਰ ਸਾਨੂੰ ਜਗ੍ਹਾ ਮਿਲ ਗਈ।
ਹੂੰ
ਤਾਂ ਕਰੀਬ ਕਰੀਬ ਹੁਣ ਸਾਡੇ ਕੋਲ ਇੱਕ ਏਕੜ ਦੇ ਕਰੀਬ ਵਿੱਚ ਇਹ ਜਗ੍ਹਾ ਜਿਹੜੀ ਉਸਾਰੀ ਕੀਤੀ ਗਈ।
ਹੂੰ
ਤੁਸੀਂ ਯਾਦ ਕਰੋ, ਤੁਹਾਨੂੰ ਯਾਦ ਹੋਵੇਗਾ, ਜਿਹੜਾ ਅੱਜ ਬੱਚਿਆਂ ਨੂੰ ਵੀ ਪਤਾ ਹੈ, ਡਾਂਡੀ ਮਾਰਚ ਜਿਹੜਾ ਮਹਾਤਮਾ ਗਾਂਧੀ ਨੇ ਸ਼ੁਰੂ ਕੀਤਾ, ਉਹ ਵੀ ਲੂਣ ਦਾ ਇੱਕ ਅੰਦੋਲਨ ਸੀ ਜੀ।
ਹੂੰ ਲੂਣ ਦਾ, ਹਾਂਜੀ, ਉਹੀ ਅੰਦੋਲਨ।
ਉਹ ਮਤਲਬ ਸੀ ਉਹ ਗੱਲ ਨੁਕਤੇ ਤੇ ਮੁਕੱ- ਅੰਗਰੇਜ਼ਾਂ ਵਿਰੁੱਧ ਜੰਗ ਲੜੀ ਜਾਵੇ, ਜਿਹੜਾ ਨੁਕਤਾ ਪੁਖਤਾ ਹੋਵੇ ਤੇ ਲੋਕ ਉਹਨੂੰ ਐਕਸੈਪਟ ਕਰ ਲੈਣ। ਇਸੇ ਤਰ੍ਹਾਂ ਹੀ ਸਤਿਗੁਰੂ ਰਾਮ ਸਿੰਘ ਨੇ ਗਊ ਦਾ ਨੁਕਤਾ ਲੈ ਕੇ ਇਹ ਜੰਗੇ ਆਜ਼ਾਦੀ ਦਾ ਬਿਗਲ ਵਜਾਇਆ। ਸਾਢੇ ਸੱਤ ਸੌ ਸਿਪਾਹੀ ਉਹਨਾਂ ਦਾ ਖੜਾ ਸੀ, ਇਹ ਛਿਆਹਠ ਬੰਦੇ ਨਿਹੱਥੇ ਸਨ, ਪਰ ਉਹਨਾਂ ਨੇ ਸੱਤ ਬੰਦੇ ਖਿਲਾਰਨੇ ਅੱਗੇ, ਸੱਤਾਂ ਸੱਤ ਤੋਪਾਂ ਚੱਲਣੀਆਂ, ਉਹ ਉੱਡ ਜਾਣੀਆਂ।
ਹੂੰ ਹੂੰ
ਤੋਪਾਂ ਚਲਾਉਣ ਤੋਂ ਪਹਿਲਾਂ ਹੀਰਾ ਸਿੰਘ ਨੂੰ ਸਵਾਲ ਕੀਤਾ, ਤੁਸੀਂ ਇਹ ਕੰਮ ਕਿਉਂ ਕੀਤਾ? ਕਹਿੰਦਾ ਅਸੀਂ ਕਿਉਂਕਿ ਵਿਦੇਸ਼ੀ ਹਕੂਮਤ ਨਹੀਂ ਚਾਹੁੰਦੇ, ਅਸੀਂ ਆਪਣਾ ਰਾਜ ਚਾਹੁੰਦੇ ਹਾਂ, ਅਸੀਂ ਤਦ ਤੱਕ ਗਦਰ ਮਚਾਵਾਂਗੇ ਜਦ ਤੱਕ ਤੁਹਾਨੂੰ ਅਸੀਂ ਇੱਥੋਂ ਕੱਢ ਨਹੀਂ ਲੈਂਦੇ।
ਹੂੰ ਹੂੰ
ਫਿਰ ਸੱਤਾਂ ਦਾ ਜਥਾ ਆਂਦਾ, ਸੱਤ ਸੱਤ ਕਰਕੇ ਉਣੰਜਾ ਸਿੰਘ ਉਸ ਦਿਨ ਤੋਪਾਂ ਨਾਲ ਉਡਾਏ ਗਏ ਸਤਾਰਾਂ ਜਨਵਰੀ ਅਠਾਰਾਂ ਸੌ ਬਹੱਤਰ ਈਸਵੀ ਨੂੰ ਜੀ।
ਹੂੰ ਹੂੰ ਹੂੰ
ਤੇ ਇੱਕ ਸਿੱਖ ਜਿਹੜਾ ਸੀਗਾ ਬਾਰਾਂ ਸਾਲ ਦਾ ਬੱਚਾ ਸੀ, ਉਹਨੇ ਅੰਗਰੇਜ਼ ਕਾਮਨ ਦੀ ਦਾੜ੍ਹੀ ਨੂੰ ਹੱਥ ਪਾ ਲਿਆ। ਪਹਿਲਾ ਪੰਜਾਬੀ, ਪਹਿਲਾ ਭਾਰਤੀ ਕਿਸੇ ਅੰਗਰੇਜ਼ ਅਫਸਰ ਦੀ ਦਾੜ੍ਹੀ ਨੂੰ ਪੁੱਟਣ ਵਾਲਾ ਸੀ। ਤੇ ਫਿਰ ਕੋਲ ਖੜੇ ਸਿੱਖਾਂ ਨੇ, ਜਿਹੜੇ ਫੌਜੀ ਸੀ ਅੰਗਰੇਜ਼ ਅਫਸਰ, ਉਹਨਾਂ ਦੇ ਹੱਥ ਉਹਦੇ ਕੱਟ ਦਿੱਤੇ ਤੇ ਉਹਨੂੰ ਸ਼ਹੀਦ ਤਲਵਾਰ ਨਾਲ ਕਰਤਾ।
ਹੂੰ
ਇਸ ਤਰ੍ਹਾਂ ਟੋਟਲ ਛਿਆਹਠ ਸਿੰਘ ਜਿਹੜੇ ਉੱਥੇ ਸ਼ਹੀਦ ਹੋਏ।
ਹੂੰ
ਨਾਮਧਾਰੀ ਜਿਹੜੇ ਆ ਵਿਆਹ ਹੁੰਦੇ ਨੇ ਜੀ, ਤਿੰਨ ਜੂਨ ਅਠਾਰਾਂ ਸੌ ਤਰੇਹਠ ਈਸਵੀ ਨੂੰ ਸਤਿਗੁਰੂ ਰਾਮ ਸਿੰਘ ਜੀ ਨੇ ਇਹ ਆਨੰਦ ਵਿਆਹ ਪ੍ਰਥਾ ਸ਼ੁਰੂ ਕੀਤੀ।
ਹੂੰ
ਉਸ ਤੋਂ ਪਹਿਲਾਂ ਸਾਰੇ ਸਿੱਖਾਂ ਵਿੱਚ ਵੀ, ਚਾਹੇ ਕੋਈ ਵੀ ਹਿੰਦੁਸਤਾਨ, ਸਾਰੇ ਪੰਡਤ ਹੀ ਵਿਆਹ ਕਰਵਾਉਂਦੇ ਸਨ ਜੀ।
ਹੂੰ
ਫਿਰ ਮਹਾਰਾਜਾ ਨਾਭਾ ਨੇ ਇੱਕ ਪਹਿਲ ਕੀਤੀ, ਉਹਨੇ ਕਿਹਾ ਵੀ ਅੰਗਰੇਜ਼ਾਂ ਨੇ ਬਹਾਨੇ ਭਾਲਦੇ ਸਨ ਵੀ ਜਿਹੜੇ ਬੱਚੇ ਦੇ ਤੁਹਾਡੇ ਤਾਂ ਵਿਆਹ ਹੀ ਸਿੱਖਾਂ ਦੇ ਨਜਾਇਜ਼ ਨੇ ਜੀ, ਕਿਉਂਕਿ ਪੰਡਤਾਈ ਢੰਗ ਨਾਲ ਨਹੀਂ ਸੀ ਹੋਏ ਪੁਰਾਤਨ ਸਨਾਤਨ ਮਰਜ਼ਾਦਾ।
ਹੂੰ
ਪਰ ਸਤਿਗੁਰੂ ਜੀ ਨੇ ਫਿਰ ਚਿੱਠੀ ਲਿਖੀ, ਸਤਿਗੁਰੂ ਪ੍ਰਤਾਪ ਸਿੰਘ ਜਦੋਂ ਗੱਦੀ ਨਸ਼ੀਨ ਸਨ, ਉਹਨਾਂ ਨੇ ਕੋਰਟ ਵਿੱਚ ਚਿੱਠੀ ਪੇਸ਼ ਕੀਤੀ ਕਿ ਸਾਡੇ ਇਹ ਜਿਹੜੇ ਵਿਆਹ ਨੇ ਇਹ ਪਿਛਲੇ ਪੰਜਾਹ ਸਾਲਾਂ ਤੋਂ ਆਲਰੇਡੀ ਇਸੇ ਮਰਜ਼ਾਦਾ ਅਨੁਸਾਰ ਹੋ ਰਹੇ ਨੇ।
ਹੂੰ ਹੂੰ ਹੂੰ
ਤੇ ਫਿਰ ਉਹਦੇ ਬੇਸ ਤੇ ਆਨੰਦ ਮੈਰਿਜ ਐਕਟ, ਜਿਹਨੂੰ ਆਪਾਂ ਸਿੱਖਾਂ ਦਾ ਵਿਆਹ ਪ੍ਰਣਾਲੀ ਕਹਿੰਦੇ ਆ, ਉਹ ਸ਼ੁਰੂ ਹੋਇਆ।
ਹੂੰ
ਇਹ ਆਨੰਦ ਵਿਆਹ ਵੀ ਇੱਕ ਕਾਰਨ ਬਣ ਗਿਆ ਸੀ ਸਤਿਗੁਰੂ ਜੀ ਨੂੰ ਇੱਥੋਂ ਕੱਢਣ ਦਾ।
ਜੀ।
ਅੰਗਰੇਜ਼ਾਂ ਨੇ ਸੋਚਿਆ ਵੀ ਜਿਹੜੀ ਸੈਂਕੜੇ ਸਦੀਆਂ ਤੋਂ ਇੱਕ ਮਰਜ਼ਾਦਾ ਚੱਲੀ ਆ ਰਹੀ ਆਨੰਦ ਮਰਜ਼ਾਦਾ, ਪੰਡਤਾਂ ਵਿਆਹ ਕਰਾਉਂਦੇ ਨੇ ਲੋਕ, ਜਿਹੜੇ ਨੇ ਜਾਤੀ ਪ੍ਰਥਾ ਵੇਖਦੇ ਨੇ, ਕੋਈ ਹਿੰਦੂ ਆਪਣਾ ਅਰੋੜਾ ਅਰੋੜਿਆਂ 'ਚ ਕਰਦਾ, ਰਾਮਗੜੀਏ ਰਾਮਗੜੀਆਂ 'ਚ ਕਰਦੇ ਨੇ, ਦਰਜੀ ਦਰਜੀਆਂ 'ਚ ਕਰਦੇ ਨੇ, ਖੱਤਰੀ ਖੱਤਰੀਆਂ।
ਹੂੰ
ਸਤਿਗੁਰੂ ਜੀ ਨੂੰ ਜਾਤੀ ਪ੍ਰਥਾ ਖਤਮ ਕਰਕੇ ਅਰੋੜਿਆਂ ਦਾ ਕੁੜੀ, ਰਾਮਗੜੀਆਂ ਦਾ ਮੁੰਡਾ, ਇਸ ਤਰ੍ਹਾਂ ਅੰਤਰਜਾਤੀ ਵਿਆਹ ਸ਼ੁਰੂ ਕਰ ਦਿੱਤੇ।
ਹੂੰ
ਅੰਗਰੇਜ਼ ਨੇ ਸੋਚਿਆ ਵੀ ਜਿਹੜੀ ਦੁਨੀਆ ਸਦੀਆਂ ਦੀ ਪੁਰਾਣੀ ਮਰਿਆਦਾ ਛੱਡ ਕੇ ਗੁਰੂ ਰਾਮ ਸਿੰਘ ਦੇ ਪਿੱਛੇ ਲੱਗ ਸਕਦੀ, ਤੇ ਕੱਲ੍ਹ ਗੁਰੂ ਰਾਮ ਸਿੰਘ ਦੇ ਕਹਿਣ ਤੇ ਸਾਡੇ ਵਿਰੁੱਧ ਜਿਹੜਾ ਬਹੁਤ ਵੱਡਾ ਇਹ ਅੰਦੋਲਨ ਸ਼ੁਰੂ ਹੋ ਜਾਏਗਾ।
ਜੀ ਅੰਦੋਲਨ ਸ਼ੁਰੂ
ਇਸੇ ਲਈ ਸਤਿਗੁਰੂ ਰਾਮ ਸਿੰਘ ਜੀ ਨੂੰ ਦੇਸ਼ ਨਿਕਾਲਾ ਵੀ ਦਿੱਤਾ ਗਿਆ।
ਜੀ। ਜਿਸ ਤਰ੍ਹਾਂ ਕਿ ਨਾਮਧਾਰੀ ਦੀ ਪ੍ਰਥਾ ਦੇ ਵਿੱਚ, ਨਾਮਧਾਰੀ ਸਿੰਘਾਂ ਦੇ ਵਿੱਚ ਇੱਕ ਗੱਲ ਬਹੁਤ ਹੀ ਜ਼ਿਆਦਾ ਮਸ਼ਹੂਰ ਹੈ ਕਿ ਇਹ ਇਹਨਾਂ ਦੇ ਵਿੱਚ ਜਿਹੜੇ ਵਿਆਹ ਹੁੰਦੇ ਨੇ ਉਹ ਇਹ ਸਵਾ ਰੁਪਏ ਵਿੱਚ ਹੁੰਦੇ ਨੇ। ਜੀ।
ਸਤਿਗੁਰੂ ਰਾਮ ਸਿੰਘ ਨੇ ਸਵਾ ਰੁਪਇਆ ਇਸ ਲਈ ਫਿਕਸ ਕੀਤਾ ਸੀਗਾ ਉਸ ਵੇਲੇ, ਕੋਈ ਦਾਜ ਦਹੇਜ ਤਾਂ ਦੇਣਾ ਨਹੀਂ ਸੀ, ਕਿਉਂਕਿ ਜਦੋਂ ਆਪਾਂ ਦਰਬਾਰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਕੇ ਪਾਠ ਦਾ ਭੋਗ ਪਾਉਂਦੇ ਤੇ ਕੜਾਹ ਪ੍ਰਸ਼ਾਦ ਬਣਾਇਆ ਜਾਂਦਾ।
ਹੂੰ ਹੂੰ ਹੂੰ
ਉਹ ਉਸ ਕੰਮ ਵਾਸਤੇ ਗੁਰੂ ਕੇ ਗੋਲਕ ਵਾਸਤੇ, ਲੰਗਰ ਵਾਸਤੇ ਸਿਰਫ ਸਵਾ ਰੁਪਇਆ ਕੱਢ ਕੇ ਕੜਾਹ ਪ੍ਰਸ਼ਾਦ ਬਣਦਾ ਸੀ।
ਜੀ
ਉਹ ਮਰਜ਼ਾਦਾ ਅੱਜ ਵੀ ਸਵਾ ਰੁਪਏ ਦੇ ਵਿੱਚ ਹੀ ਵਿਆਹ ਕੀਤੇ ਜਾਂਦੇ ਨੇ।
ਜੀ ਜੀ। ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਜਿਹੜੀ ਇੱਕ ਪਵਿੱਤਰ ਜਗ੍ਹਾ ਦੇ ਉੱਤੇ ਬੈਠੇ ਹਾਂ, ਇਹ ਹੈ ਨਾਮਧਾਰੀ ਸ਼ਹੀਦੀ ਸਮਾਰਕ ਲੁਧਿਆਣਾ। ਬਹੁਤ ਸਾਰੇ ਲੋਕਾਂ ਨੂੰ ਇਸ ਦੇ ਬਾਰੇ ਹਮੇਸ਼ਾ ਹੀ ਇੱਕ ਉਤਸੁਕਤਾ ਬਣੀ ਰਹਿੰਦੀ ਹੈ ਕਿ ਇਹ ਜਿਹੜੀ ਜਗ੍ਹਾ ਹੈਗੀ ਆ, ਇਸ ਜਗ੍ਹਾ ਦੇ ਨਾਲ ਸੰਬੰਧਿਤ ਕੀ ਇਤਿਹਾਸ ਹੈ। ਅੱਜ ਸਾਡੇ ਨਾਲ ਮੌਜੂਦ ਨੇ ਅਜੀਤ ਸਿੰਘ ਜੀ ਨਾਮਧਾਰੀ, ਕੂਕਾ ਸ਼ਹੀਦੀ ਨਾਮਧਾਰੀ ਟਰਸਟ ਦੇ ਵਾਈਸ ਚੇਅਰਮੈਨ। ਉਹਨਾਂ ਦੇ ਕੋਲੋਂ ਪੁੱਛਦੇ ਹਾਂ ਵੀ ਇਸ ਦੇ ਇਤਿਹਾਸ ਬਾਰੇ, ਉਹ ਸਾਨੂੰ ਇਸ ਦੇ ਬਾਰੇ ਡਿਟੇਲ ਦੇ ਵਿੱਚ ਦੱਸਣਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਿੰਘ ਸਾਹਿਬ, ਅਸੀਂ ਅੱਜ ਇੱਥੇ ਯਾਦਗਾਰੀ ਸ਼ਹੀਦੀ ਯਾਦਗਾਰੀ ਸਮਾਰਕ ਦੇ ਉੱਤੇ ਆਏ ਹਾਂ ਤੇ
ਜੀ ਜੀ ਆਇਆਂ ਨੂੰ।
ਇਸ ਦੇ ਬਾਰੇ ਥੋੜ੍ਹਾ ਜਿਹਾ ਇੱਕ ਸਾਨੂੰ ਸਾਡੇ ਦਰਸ਼ਕਾਂ ਨੂੰ ਦੱਸੋਗੇ ਵੀ ਇੱਥੇ ਸ਼ਹੀਦਾਂ ਦੀ ਸਮਾਰਕ ਜਿਹੜੀ ਬਣਾਈ ਹੈ, ਸ਼ਹੀਦਾਂ ਦੀ ਯਾਦਗਾਰ ਦੇ ਵਿੱਚ ਬਣਾਈ ਗਈ ਹੈ, ਉਹ ਕੀ ਹੈ, ਉਹਦਾ ਕੀ ਇਤਿਹਾਸ ਹੈ?
ਬਹੁਤ ਚੰਗਾ ਜੀ। ਜਿਸ ਜਗ੍ਹਾ ਤੇ ਅਸੀਂ ਬੈਠੇ ਹਾਂ, ਇਸ ਨੂੰ ਨਾਮਧਾਰੀ ਸ਼ਹੀਦੀ ਸਮਾਰਕ ਕਿਹਾ ਜਾਂਦਾ ਹੈ। ਇਹ ਦੋ ਨਾਮਧਾਰੀ ਸ਼ਹੀਦ ਸਿੰਘ, ਜਿਨ੍ਹਾਂ ਦਾ ਨਾਂ ਸੀ ਸੂਬਾ ਗਿਆਨੀ ਰਤਨ ਸਿੰਘ ਤੇ ਸੰਤ ਰਤਨ ਸਿੰਘ ਜੀ, ਇਹ ਨਾਈਵਾਲਾ ਦੇ ਸਨ। ਇਹਨਾਂ ਨੂੰ ਛੱਬੀ ਨਵੰਬਰ ਅਠਾਰਾਂ ਸੌ ਇਕਹੱਤਰ ਨੂੰ ਉਸ ਵੇਲੇ ਜੋ ਅੰਗਰੇਜ਼ ਹਕੂਮਤ ਸੀ, ਉਹਨਾਂ ਨੇ ਉਹਨਾਂ ਨੂੰ ਇਸ ਜਗ੍ਹਾ ਤੇ ਜੋ ਮੇਰੇ ਪਿਛਲੇ ਪਾਸੇ ਬੋਹੜ ਹੈ, ਇਸ ਦੇ ਨਾਲ ਸ਼ਰੇਆਮ ਫਾਂਸੀ ਦੇ ਕੇ ਛੱਬੀ ਨਵੰਬਰ ਅਠਾਰਾਂ ਸੌ ਇਕਹੱਤਰ ਨੂੰ ਸ਼ਹੀਦ ਕੀਤਾ ਸੀ।
ਹੂੰ
ਜਿਸ ਦਾ ਮੁੱਖ ਕਾਰਨ ਇਹ ਸੀ ਕਿ ਸਤਿਗੁਰੂ ਰਾਮ ਸਿੰਘ ਜੀ ਨੇ ਬਾਰਾਂ ਅਪ੍ਰੈਲ ਅਠਾਰਾਂ ਸੌ ਸਤਵੰਜਾ ਈਸਵੀ ਨੂੰ ਸ੍ਰੀ ਭੈਣੀ ਸਾਹਿਬ ਵਿਖੇ ਆਜ਼ਾਦੀ ਦਾ ਜੰਗੇ ਆਜ਼ਾਦੀ ਦਾ ਬਿਗਲ ਵਜਾਇਆ, ਨਾ ਮਿਲਵਰਤਨ ਅੰਦੋਲਨ ਸ਼ੁਰੂ ਕੀਤਾ, ਸਵਦੇਸ਼ੀ ਲਹਿਰ ਦੀ ਸਥਾਪਨਾ ਕੀਤੀ। ਉਹਨਾਂ ਨੂੰ ਇਹ ਪਤਾ ਸੀ ਕਿ ਅੰਗਰੇਜ਼ ਨੇ ਸਾਰੇ ਪੰਜਾਬ ਵਿੱਚ ਸਾਰੇ ਹਥਿਆਰ ਜੋ ਜ਼ਬਤ ਕਰ ਲਏ ਹਨ, ਹੁਣ ਅੰਗਰੇਜ਼ਾਂ ਨਾਲ ਹਥਿਆਰਾਂ ਨਾਲ ਜੰਗ ਨਹੀਂ ਲੜੀ ਜਾ ਸਕਦੀ।
ਜੀ।
ਤੇ ਅੰਗਰੇਜ਼ ਇੱਕ ਵਪਾਰੀ ਹੈ ਤੇ ਵਪਾਰੀ ਨੂੰ ਸਿਰਫ ਪੈਸੇ ਨਾਲ ਮਤਲਬ ਹੈ, ਤਾਂ ਉਸ ਨੂੰ ਇਕਨੋਮਿਕਲੀ ਅੰਗਰੇਜ਼ ਨੂੰ ਦੱਸਣ ਵਾਸਤੇ ਉਹਨਾਂ ਨੇ ਵਿਦੇਸ਼ੀ ਵਸਤਾਂ ਦਾ, ਵਿਦੇਸ਼ੀ ਸਕੂਲਾਂ ਦਾ, ਵਿਦੇਸ਼ੀ ਅਦਾਲਤਾਂ ਦਾ, ਗੱਲ ਕੀ ਵਿਦੇਸ਼ੀ ਪੂਰੇ ਜੋ ਅਦਾਰੇ ਸੀ ਉਹਨਾਂ ਦਾ ਬਾਈਕਾਟ ਕਰ ਦਿੱਤਾ।
ਹੂੰ ਵਿਦੇਸ਼ੀ ਪਦਾਰਥਾਂ ਦਾ ਵਿਸ਼ੇ।
ਵਿਦੇਸ਼ੀ ਪਦਾਰਥ ਹਰ ਚੀਜ਼ ਦਾ ਬਾਈਕਾਟ ਕਰ ਦਿੱਤਾ ਗਿਆ।
ਹੂੰ
ਇੱਕ ਤਾਂ ਅੰਗਰੇਜ਼ ਨੇ ਇਹ ਕੰਮ ਕੀਤਾ ਤੇ ਦੂਸਰਾ ਅੰਗਰੇਜ਼ ਨੇ ਇਹ ਕੰਮ ਕੀਤਾ ਕਿ ਜੋ ਕੰਮ ਮਹਾਰਾਜਾ ਰਣਜੀਤ ਸਿੰਘ ਜੋ ਖਾਲਸਾ ਰਾਜ ਵੇਲੇ ਨਹੀਂ ਸੀ ਹੁੰਦੇ, ਸਿੱਖਾਂ ਨੂੰ ਇਹ ਅਹਿਸਾਸ ਕਰਵਾਉਣ ਲਈ ਕਿ ਤੁਸੀਂ ਹੁਣ ਗੁਲਾਮ ਹੋ, ਤੁਸੀਂ ਆਜ਼ਾਦ ਨਹੀਂ ਹੋ, ਤਾਂ ਉਹਨਾਂ ਨੇ ਗਊ ਹੱਤਿਆ ਸ਼ੁਰੂ ਕਰ ਦਿੱਤੀ।
ਹੂੰ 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 ਹੂੰ
ਗਊ ਹੱਤਿਆ ਇਸ ਲਈ ਸ਼ੁਰੂ ਕੀਤੀ ਕਿ ਮਹਾਰਾਜਾ ਰਣਜੀਤ ਸਿੰਘ ਵੇਲੇ ਪੰਜਾਬ ਵਿੱਚ ਗਊ ਹੱਤਿਆ ਕਰਨ ਵਾਲੇ ਨੂੰ ਫਾਂਸੀ ਦੀ ਸਜ਼ਾ ਹੁੰਦੀ ਸੀ।
ਜੀ।
ਗਊ ਜਿਹੜੀ ਖਾਲੀ ਧਰਮ ਦਾ ਸੀ, ਗਊ ਮਾਤਾ ਸਾਰੇ ਅੱਜ ਵੀ ਕਹਿ ਕੇ ਪੁਕਾਰਦੇ ਹਾਂ, ਉਹਦਾ ਕਾਰਨ ਕੀ ਸੀ?
ਹੂੰ
ਹਿੰਦੁਸਤਾਨ ਤੇ ਖਾਸ ਕਰਕੇ ਪੰਜਾਬ ਇੱਕ ਖੇਤੀ ਪ੍ਰਧਾਨ ਪ੍ਰਾਂਤ ਸੀ। ਇਹਦੀ ਜਿਹੜੀ ਖੇਤੀ ਸੀ ਉਹ ਗਊ ਦੇ ਜਾਇਆਂ ਬੈਲਾਂ ਦੇ ਉੱਤੇ ਹੀ ਨਿਰਭਰ ਕਰਦੀ ਸੀ ਤੇ ਅੰਗਰੇਜ਼ ਜਿਹੜਾ ਸੀ ਉਹ ਚਾਹੁੰਦਾ ਸੀ ਕਿ ਹਿੰਦੁਸਤਾਨ ਨੂੰ ਆਰਥਿਕ ਤੌਰ ਤੇ ਵੀ ਗੁਲਾਮ ਕੀਤਾ ਜਾਵੇ।
ਹੂੰ
ਉਸਨੇ ਗਊ ਮਾਰਨੀ ਸ਼ੁਰੂ ਕੀਤੀ।
ਹੂੰ
ਗਊ ਨਹੀਂ ਹੋਏਗੀ ਤੇ ਬੈਲ ਨਹੀਂ ਹੋਏਗਾ, ਬੈਲ ਨਹੀਂ ਹੋਏਗਾ ਤੇ ਖੇਤੀ ਕਿਵੇਂ ਹੋਏਗੀ?
ਜੀ ਜੀ।
ਦੂਸਰੀ ਗੱਲ ਉਸਨੇ ਕੀ ਕੀਤਾ, ਹਿੰਦੁਸਤਾਨ ਦੇ ਵਿੱਚ ਕਪਾਹ ਦੇ ਜਿਹੜਾ ਸੀ ਇੱਥੋਂ ਕੱਚਾ ਮਾਲ ਲੈ ਜਾਣਾ ਤੇ ਮਾਨਚੈਸਟਰ 'ਚ ਬਣਾ ਕੇ ਇੱਥੇ ਮਾਲ ਵੇਚਣਾ ਤਾਂ ਕਿ ਉਹਦੀ ਇੱਕ ਜਿਹੜੀ ਇਹ ਸਥਿਰ ਮੰਡੀ ਸਥਾਪਿਤ ਹੋ ਜਾਏ।
ਹੂੰ ਇੱਕ ਕਿਸਮ ਦਾ ਉਹਨਾਂ ਨੇ ਜਿਹੜੀ ਆਪਣੇ ਸਿੰਘਾਂ ਦੇ ਕਾਰੋਬਾਰ ਨੂੰ, ਆਪਣੇ ਨਾਮਧਾਰੀ ਸਿੰਘਾਂ ਦੇ ਕਾਰੋਬਾਰ ਨੂੰ ਜਾਂ ਬਾਕੀ ਸਿੰਘਾਂ ਦੇ ਕਾਰੋਬਾਰ ਨੂੰ ਠੱਪ ਕਰਨ ਦੇ ਲਈ ਬਹੁਤ ਸਾਰੀਆਂ ਰਣਨੀਤੀਆਂ ਅਪਣਾਈਆਂ ਉਹਨਾਂ ਨੇ।
ਹਾਂਜੀ, ਇਹ ਜਿਹੜੀ ਰਣਨੀਤੀ ਸੀ ਸਾਰੇ ਹਿੰਦੁਸਤਾਨ ਵਾਸਤੇ ਹੀ ਸੀ।
ਹੂੰ
ਸਾਰੇ ਹਿੰਦੁਸਤਾਨ 'ਚ ਵੀ ਉਹਨਾਂ ਨੇ ਇਸੇ ਤਰ੍ਹਾਂ ਕੀਤਾ।
ਹੂੰ
ਰਾਜਸਥਾਨ ਵਿੱਚ ਵੀ ਜਿੱਥੇ ਸੀ ਉੱਥੇ ਵੀ ਉਹਨਾਂ ਨੇ ਗਊ ਸ਼ੁਰੂ ਕਰਕੇ ਉਹਨਾਂ ਨੇ ਲਿਖਿਆ।
ਹੂੰ
ਫਿਰ ਜਦੋਂ ਲਾਰਡ ਡਲਹੌਜ਼ੀ ਜਿਹੜਾ ਗਵਰਨਰ ਜਨਰਲ ਬਣਿਆ, ਉਸਨੇ ਆਖਿਆ ਕਿ ਮੈਂ ਹਿੰਦੁਸਤਾਨ ਦੇ ਵਿੱਚ ਅੰਗਰੇਜ਼ੀ ਚਾਲੂ ਕਰ ਦਿੱਤੀ ਹੈ, ਅੰਗਰੇਜ਼ੀ ਮਾਧਿਅਮ ਰਾਹੀਂ ਸਿੱਖਿਆ ਦਿਆਂਗੇ ਤਾਂ ਕਿ ਲੋਕ ਆਪਣੀ ਮਾਤਰ ਭਾਸ਼ਾ ਨੂੰ ਭੁੱਲ ਜਾਣ, ਆਪਣੀ ਜਿਹੜੀ ਮਾਤਰ ਭਾਸ਼ਾ ਭੁੱਲ ਜਾਣਗੇ ਤੇ ਆਪਣਾ ਵਿਰਸਾ ਭੁੱਲ ਜਾਣਗੇ, ਤਾਂ ਉਹਨੂੰ ਗੁਲਾਮੀ ਤੇ ਆਜ਼ਾਦੀ ਦਾ ਕੋਈ ਖਿਆਲ ਹੀ ਮਨ ਵਿੱਚ ਨਹੀਂ ਆਏਗਾ।
ਹੂੰ ਹੂੰ ਜੀ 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 ਹੂੰ
ਤੇ ਸਤਿਗੁਰੂ ਜੀ ਨੇ ਸਾਰੇ ਕੰਮ ਵਾਸਤੇ ਸਾਰੇ ਪੰਜਾਬ 'ਚ ਬਾਈ ਸੂਬੇ ਥਾਪੇ, ਸੂਬੇ ਮੀਨ ਸੂਬੇਦਾਰ, ਜਿਹੜੇ ਕਿ ਆਪਣੇ ਆਪਣੇ ਇਲਾਕੇ ਵਿੱਚ ਪ੍ਰਚਾਰ ਕਰਦੇ ਸੀ, ਸਤਿਗੁਰੂ ਰਾਮ ਸਿੰਘ ਦੇ ਹੁਕਮਾਂ ਦਾ ਪ੍ਰਚਾਰ ਕਰਦੇ ਸਨ ਤੇ ਲੋਕਾਂ ਨੂੰ ਅੰਗਰੇਜ਼ਾਂ ਵਿਰੁੱਧ ਖੜ੍ਹਾ ਕਰਦੇ ਪਏ ਸਨ।
ਜੀ ਜੀ ਹੂੰ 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 ਹੂੰ
ਤਾਂ ਜਦੋਂ ਅੰਗਰੇਜ਼ਾਂ ਨੇ ਅੰਮ੍ਰਿਤਸਰ ਦੇ ਵਿੱਚ ਦਰਬਾਰ ਸਾਹਿਬ ਦੇ ਕੋਲ ਬੁੱਚੜਖਾਨੇ ਖੋਲ੍ਹੇ ਤੇ ਸਿੱਖਾਂ ਦਾ ਖੂਨ ਖੋਲ੍ਹਣ ਲੱਗ ਪਿਆ।
ਹੂੰ
ਪਰ ਉਸ ਵੇਲੇ ਜਿਹੜੇ ਉੱਥੋਂ ਦੇ ਗੁਰਦੁਆਰੇ ਦੇ ਪ੍ਰਬੰਧਕ ਸਨ, ਉਹ ਉਹ ਸਿੱਖ ਨਹੀਂ ਸਨ ਜਿਹੜੇ ਅੱਜ ਦੇ ਸਿੱਖ ਨੇ, ਜਿਨ੍ਹਾਂ ਦੇ ਕਰਕੇ ਗੁਰਦੁਆਰਿਆਂ ਦਾ ਤੁਹਾਨੂੰ ਪਤਾ ਗੁਰਦੁਆਰਾ ਸੁਧਾਰ ਲਹਿਰ ਸ਼ੁਰੂ ਹੋਈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਈ ਤੇ ਇਹਨਾਂ ਨੇ ਬੜੇ ਵੱਡੇ ਜੰਗ ਲਾ ਕੇ ਵੱਡੇ ਵੱਡੇ ਗੁਰਦੁਆਰੇ ਧਾਰਮਿਕ ਸਥਾਨ ਸੀ, ਚਾਹੇ ਨਨਕਾਣਾ ਸਾਹਿਬ ਸੀ, ਚਾਹੇ ਕੇਸਗੜ੍ਹ ਸਾਹਿਬ ਸੀ, ਚਾਹੇ ਅੰਮ੍ਰਿਤਸਰ ਸੀ, ਇਹਨਾਂ ਉਹਨਾਂ ਕੋਲੋਂ ਮੁਕਤ ਕਰਾਏ ਮਹੰਤਾਂ ਦੇ ਕੋਲੋਂ।
ਹੂੰ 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 ਮਹੰਤਾਂ ਦੇ ਕੋਲੋਂ।
ਸਤਿਗੁਰੂ ਜੀ ਨੂੰ ਪਤਾ ਸੀ ਵੀ ਜੇ ਇਹ ਸਿੱਖ ਇਤਿਹਾਸ ਇਹਨਾਂ ਦੇ ਹੱਥਾਂ 'ਚ ਰਿਹਾ ਤੇ ਸਾਡਾ ਪ੍ਰਚਾਰ ਹੀ ਖਤਮ ਹੋ ਜਾਏਗਾ।
ਜੀ ਜੀ ਜੀ।
ਸੋ ਸਤਿਗੁਰੂ ਜੀ ਨੇ ਪੰਜਾਬੀਅਤ ਦਾ ਪ੍ਰਚਾਰ ਕੀਤਾ ਤੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਉਦੋਂ ਪਹਿਲਾਂ ਹਸਤਲਿਖਤ ਹੁੰਦੀਆਂ ਸਨ, ਤਾਂ ਲਿਥੋਗ੍ਰਾਫੀ ਜਿਹਨੂੰ ਪੱਥਰ ਦਾ ਛਾਪਾ ਕਹਿੰਦੇ ਨੇ, ਉਹ ਪੱਥਰ ਦਾ ਛਾਪਾ ਕਰ ਬਣਵਾ ਕੇ ਪੈਸਾ ਕੋਲੋਂ ਦੇ ਕੇ ਸਰਦਾਰ ਧਿਆਨ ਸਿੰਘ ਪੱਥਰਾਂ ਵਾਲੇ ਸੀ, ਉਹਨਾਂ ਦਾ ਛਾਪਾਖਾਨਾ ਸੀ, ਉਹ ਲਾਹੌਰ ਵਿੱਚ ਉਹਨਾਂ ਨੇ ਪਹਿਲੀ ਵਾਰ ਪ੍ਰਿੰਟ ਕਰਵਾਈ ਤੇ ਸਿੱਖਾਂ ਨੂੰ ਆਖਿਆ ਨਾਮ ਜਪੋ ਤੇ ਬਾਣੀ ਪੜ੍ਹੋ, ਜੇ ਗੁਰਬਾਣੀ ਪੜ੍ਹਾਂਗੇ ਤੇ ਅਸੀਂ ਗੁਰੂ ਨਾਨਕ ਦੇ ਨਾਲ ਜੁੜਾਂਗੇ।
ਜੀ ਜੀ ਜੀ। ਹੂੰ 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 ਜੁੜੇ ਰਵਾਂਗੇ ਜੀ।
ਤੇ ਅੰਗਰੇਜ਼ ਚਾਹੁੰਦਾ ਸੀ ਕਿ ਇਹਨਾਂ ਦਾ ਵਿਰਸਾ ਖਤਮ ਕੀਤਾ ਜਾਏ ਤੇ ਦੋਨਾਂ ਦੀ ਨੀਤੀਆਂ ਇੱਕ ਦੂਜੇ ਤੋਂ ਵਿਰੁੱਧ ਸਨ।
ਜੀ ਜੀ ਜੀ।
ਤੇ ਸੂਬਾ ਗਿਆਨੀ ਰਤਨ ਸਿੰਘ, ਜਿਨ੍ਹਾਂ ਦੀ ਯਾਦ ਵਿੱਚ ਅਸੀਂ ਇਹ ਸਮਾਰਕ ਬਣਿਆ, ਉਹ ਇਸ ਇਲਾਕੇ ਦੇ ਵਿੱਚ ਪ੍ਰਚਾਰ ਕਰਦੇ ਸਨ ਤੇ ਉਹ ਮੈਜਿਸਟ੍ਰੇਟ ਵੀ ਕਹਾਉਂਦੇ ਸਨ, ਨਾਮਧਾਰੀ ਮੈਜਿਸਟ੍ਰੇਟ। ਉਹ ਜਿਹੜੀ ਪੰਚਾਇਤੀ ਸਿਸਟਮ ਸ਼ੁਰੂ ਕੀਤਾ ਸੀ, ਜੋ ਕਿ ਅਦਾਲਤਾਂ ਦਾ ਬਾਈਕਾਟ ਤੇ ਝਗੜੇ ਤਾਂ ਹੋਣਗੇ, ਉਹਦਾ ਨਿਪਟਾਰਾ ਕਰਨ ਲਈ ਸਤਿਗੁਰੂ ਰਾਮ ਸਿੰਘ ਨੇ ਨਾਮਧਾਰੀ ਪੰਚਾਇਤੀ ਸਿਸਟਮ ਸ਼ੁਰੂ ਕੀਤਾ।
ਜੀ ਜੀ। ਹੂੰ ਹੂੰ
ਉਹਦੇ 'ਚ ਉਹ ਮੁੱਖ ਅਹੁਦੇਦਾਰ ਸਨ ਤੇ ਉਹ ਪ੍ਰਚਾਰ ਕਰਦੇ ਸਨ।
ਹੂੰ ਹੂੰ ਹੂੰ
ਤਾਂ ਇਸ ਤਰ੍ਹਾਂ ਜਦੋਂ ਅੰਮ੍ਰਿਤਸਰ ਬੁੱਚੜਖਾਨੇ 'ਤੇ ਹਮਲਾ ਕੀਤਾ ਗਿਆ ਚੌਦਾਂ ਜੂਨ ਅਠਾਰਾਂ ਸੌ ਇਕਹੱਤਰ ਈਸਵੀ ਨੂੰ, ਤੇ ਉਸ ਤੋਂ ਬਾਅਦ ਇੱਕ ਮਹੀਨੇ ਬਾਅਦ ਰਾਏਕੋਟ, ਜਿੱਥੇ ਗੁਰਦੁਆਰਾ ਟਾਹਲੀਆਣਾ ਸਾਹਿਬ ਦਸ਼ਮੇਸ਼ ਪਿਤਾ ਜੀ ਦੀ ਯਾਦ ਵਿੱਚ ਬਣਿਆ ਹੈ, ਜੋ ਸਤਿਗੁਰੂ ਜੀ ਮਾਛੀਵਾੜੇ ਤੋਂ ਹੁੰਦੇ ਹੋਏ ਉੱਥੇ ਪਹੁੰਚੇ ਰਾਏਕੋਟ, ਉੱਥੇ ਪਤਾ ਲੱਗਿਆ ਸਤਿਗੁਰੂ ਜੀ ਨੂੰ ਕਿ ਸਰਹੰਦ ਛੋਟੇ ਸਾਹਿਬਜ਼ਾਦਿਆਂ ਨੂੰ ਇਸ ਤਰ੍ਹਾਂ ਸ਼ਹੀਦ ਕੀਤਾ ਗਿਆ।
ਹੂੰ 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 ਹੂੰ
ਉੱਥੇ ਸੀ, ਉੱਥੇ ਵੀ ਇੱਕ ਬੁੱਚੜਖਾਨਾ ਖੋਲ੍ਹਿਆ ਉਹਨਾਂ ਨੇ। ਧਾਰਮਿਕ ਸਥਾਨਾਂ ਦੇ ਕੋਲ ਬੁੱਚੜਖਾਨੇ ਇਸ ਲਈ ਖੋਲ੍ਹ ਕੇ ਅੰਗਰੇਜ਼ ਸਿੱਖਾਂ ਦੀ ਗੈਰਤ ਨੂੰ ਵੰਗਾਰਿਆ ਜਾਵੇ ਤੇ ਇਹਨਾਂ ਨੂੰ ਦੱਸਿਆ ਜਾਵੇ ਗੁਲਾਮ ਹੈਗੇ।
ਹੂੰ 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 ਜੀ ਜੀ ਜੀ।
ਤਾਂ ਸਤਿਗੁਰੂ ਦੇ ਸਿੱਖਾਂ ਨੇ, ਜਾਇਆਂ ਨੇ ਉੱਥੇ ਵੀ ਹਮਲਾ ਕਰ ਦਿੱਤਾ।
ਹੂੰ ਹੂੰ
ਉਸ ਸੇਕ ਦੇ ਕੇਸ ਦੇ ਵਿੱਚ ਰਾਏਕੋਟ ਵਿੱਚ ਪੰਜ ਅਗਸਤ ਅਠਾਰਾਂ ਸੌ ਇਕਹੱਤਰ ਨੂੰ ਤਿੰਨ ਸ਼ਹੀਦ ਸਿੰਘਾਂ ਨੂੰ, ਸੰਤ ਗੁਰਮੁਖ ਸਿੰਘ, ਮੰਗਲ ਸਿੰਘ ਮਸਤਾਨ ਨੂੰ ਫਾਂਸੀ ਦਿੱਤੀ ਗਈ।
ਉਹ ਇਸੇ ਜਗ੍ਹਾ ਤੇ ਦਿੱਤੀ ਸੀਗੀ ਜਾਂ ਕਿਤੇ ਹੋਰ?
ਉਹ ਰਾਏਕੋਟ ਜੀ।
ਜੀ ਜੀ।
ਉਸੇ ਕੇਸ ਵਿੱਚ ਇਹ ਜਿਹੜੇ ਦੋ ਸ਼ਹੀਦ ਇੱਥੇ ਹੋਏ, ਸੂਬਾ ਰਤਨ ਸਿੰਘ ਤੇ ਸੰਤ ਰਤਨ ਸਿੰਘ ਨੂੰ ਉਸੇ ਕੇਸ ਵਿੱਚ ਅਰੈਸਟ ਕਰਕੇ ਲੁਧਿਆਣੇ ਲਿਆਂਦਾ ਗਿਆ।
ਹੂੰ ਹੂੰ ਹੂੰ
ਇਹ ਤੁਹਾਡੇ ਪਾਸ ਪਿੱਛੇ ਸੈਂਟਰਲ ਜੇਲ੍ਹ ਸੀ, ਜਿਹੜੀ ਕਿ ਹੁਣ ਨਹੀਂ ਹੈ।
ਹੂੰ ਹੂੰ
ਇਸ ਜੇਲ੍ਹ 'ਚ ਕਰੀਬ ਕਰੀਬ ਉਹ ਅਠਾਈ ਜੁਲਾਈ ਨੂੰ ਇੱਥੇ ਆ ਗਏ ਤੇ ਛੱਬੀ ਨਵੰਬਰ ਤੱਕ ਇੱਥੇ ਹੀ ਰਹੇ ਤੇ ਮੁਕੱਦਮਾ ਚੱਲਿਆ।
ਹੂੰ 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 ਹੂੰ
ਮੁਕੱਦਮਾ ਚੱਲਣ ਤੋਂ ਬਾਅਦ ਉਹਨਾਂ ਨੂੰ ਵੀ ਇਹ ਮੁਕੱਦਮਾ ਚਲਾਇਆ ਗਿਆ ਕਿ ਇਹਨਾਂ ਨੇ ਕਤਲ ਕਰਨ ਲਈ ਉਕਸਾਇਆ ਤੇ ਉਹਨਾਂ ਦੋ ਸਿੰਘਾਂ ਨੂੰ ਅੰਗਰੇਜ਼ਾਂ ਵਿਰੁੱਧ ਬਗਾਵਤ ਕਰਨ ਦੇ ਜੁਰਮ ਵਿੱਚ, ਗਊ ਗਰੀਬ ਦੀ ਰੱਖਿਆ ਕਰਨ ਦੇ ਬਗਾਵਤ ਕਰਨ ਦੇ ਜੁਰਮ ਵਿੱਚ ਇਸ ਜਗ੍ਹਾ ਛੱਬੀ ਨਵੰਬਰ ਅਠਾਰਾਂ ਸੌ ਇਕਹੱਤਰ ਈਸਵੀ ਨੂੰ ਸ਼ਰੇਆਮ ਫਾਂਸੀ ਦੇ ਕੇ ਸ਼ਹੀਦ ਕੀਤਾ ਗਿਆ।
ਜੀ। ਜਿਸ ਤਰ੍ਹਾਂ ਕਿ ਅਸੀਂ ਆਮ ਤੌਰ 'ਤੇ ਨਾ ਪਿਕਚਰਸ ਦੇਖਦੇ, ਫੋਟੋ ਦੇਖਦੇ ਹਾਂ, ਇੱਕ ਪਿੱਪਲ ਦੇ ਨਾਲ ਰੱਸੀਆਂ ਬੰਨੀਆਂ, ਰੱਸੀਆਂ ਤੇ ਸਿੰਘ ਲਟਕਦੇ ਪਏ ਦਿਖਾਈ ਦਿੰਦੇ ਨੇ, ਕੀ ਉਹ ਇਹੀ ਹੀ ਜਗ੍ਹਾ ਹੈਗੀ?
ਜੀ। ਐਕਚੁਅਲੀ ਕੀ ਇਹ ਪਿੱਪਲ ਨਾਲ ਤਾਂ ਨਹੀਂ ਸੀ ਕਰਦੇ, ਕਿਉਂਕਿ ਬੋਹੜ ਦਾ ਪਿੱਪਲ ਨੂੰ ਸਾਰੇ ਪਵਿੱਤਰ ਮੰਨਦੇ ਨੇ ਜਾਂ ਹਿੰਦੂ ਧਰਮ ਨੂੰ ਸੀ, ਉਹ ਬੋਹੜ ਦਾ ਦਰਖਤ ਕਿਉਂਕਿ ਹੈਵੀ ਹੁੰਦਾ।
ਕੀ ਇਹ ਬੋਹੜ ਵਾਲਾ ਦਰਖਤ ਇਹ ਉਹੀ ਹੈ ਜੀ?
ਇਹ ਦਰਖਤ ਉਹੀ ਹੈ।
ਹੂੰ ਹੂੰ
ਅੰਮ੍ਰਿਤਸਰ ਵੀ ਰਾਮਬਾਗ ਕੰਪਨੀ ਬਾਗ ਦੇ ਸਾਹਮਣੇ ਉਹ ਦਰਖਤ ਅਜੇ ਵੀ ਹੈ, ਬੋਹੜ ਜਿੱਥੇ ਫਾਂਸੀ ਦਿੱਤੀ ਸੀ ਜੀ।
ਹੂੰ ਜੀ ਜੀ ਜੀ
ਇੱਥੇ ਵੀ ਉਹਨਾਂ ਨੂੰ ਫਾਂਸੀ ਦੇ, ਇਹ ਪੁਰਾਣਾ ਬੋਹੜ ਹੈ ਜਿਹੜੀ ਸਿੰਘਾਂ ਦੀ ਸਾਨੂੰ ਯਾਦ ਕਰਵਾਉਂਦਾ ਹੈ, ਕਿਉਂਕਿ ਤੁਸੀਂ ਦੇਖਿਓਗੇ ਪਿੱਛੇ ਸੀ ਐਮ ਸੀ ਹਸਪੀਟਲ ਸਾਰੇ ਕ੍ਰਿਸਚਨ ਦਾ ਏਰੀਆ ਸੀ, ਅੰਗਰੇਜ਼ਾਂ ਦਾ ਏਰੀਆ ਸੀ।
ਜੀ। ਜੀ ਹੂੰ
ਇਹ ਫੀਲਡਗੰਜ ਵੀ ਅੰਗਰੇਜ਼ਾਂ ਦੇ ਅਫਸਰ ਦੇ ਨਾਂ ਤੇ ਬਣਿਆ ਇਹ ਇਲਾਕਾ ਸਾਰਾ, ਇਹ ਇਲਾਕਾ ਉਹਦਾ ਹੁੰਦਾ ਸੀ।
ਹੂੰ ਹੂੰ ਹੂੰ
ਉਹ ਕੰਮ ਉੱਥੇ ਕਰਦੇ ਸਨ ਜਿੱਥੇ ਉਹਨਾਂ ਨੂੰ ਕੋਈ ਸੁਣਨ ਵਾਲਾ, ਉਹਨਾਂ ਦੀ ਬੈਕ ਕਰਨ ਵਾਲਾ ਹੋਵੇ।
ਜੀ ਜੀ ਜੀ
ਮੇਰੇ ਸਾਹਮਣੇ ਪਾਸੇ ਇੱਕ ਪੁਰਾਣੀ ਬਿਲਡਿੰਗ ਹੈ, ਇਹ ਜੇਲਰ ਦੀ ਕੋਠੀ ਹੁੰਦੀ ਸੀ।
ਹੂੰ
ਇਹ ਜੇਲਰ ਦੀ ਕੋਠੀ ਜੇਲ੍ਹ ਤੋਂ ਬਾਹਰ ਹੁੰਦੀ ਸੀ ਜੀ, ਤੇ ਇਹ ਸਾਰੇ ਇਲਾਕੇ ਦੇ ਵਿੱਚ ਅਸੀਂ ਸਮਾਰਕ ਬਣਿਆ।
ਹੂੰ ਹੂੰ ਹੂੰ
ਇਹ ਜਗ੍ਹਾ ਜਿਹੜੀ ਸੀ ਸਰਦਾਰ ਬੇਅੰਤ ਸਿੰਘ ਦੇ ਵੇਲੇ ਨਾਮਧਾਰੀ ਦਰਬਾਰ ਨੂੰ ਦਿੱਤੀ ਗਈ, ਤੇ ਉਹਦੇ ਵਾਸਤੇ ਸਤਿਗੁਰੂ ਜਗਜੀਤ ਸਿੰਘ ਨੇ ਕਿਰਪਾ ਕੀਤੀ, ਕੂਕਾ ਸ਼ਹੀਦ ਯਾਦਗਾਰੀ ਟਰਸਟ ਬਣਾਇਆ ਤਾਂ ਕਿ ਉਹ ਸਰਕਾਰ ਦੇ ਨਾਲ ਇਹਦੇ ਨੋਡਲ ਏਜੰਸੀ ਕੰਮ ਕਰੇ।
ਹੂੰ ਹੂੰ ਜਦੋਂ ਇਹ ਯਾਦਗਾਰੀ ਤੁਹਾਡਾ ਟਰਸਟ ਬਣਿਆ, ਉਦੋਂ ਇਹ ਜਗ੍ਹਾ ਕਿੰਨੀ ਸੀਗੀ, ਪਹਿਲਾਂ ਕਿੰਨੀ ਸੀ ਤੇ ਉਸ ਤੋਂ ਬਾਅਦ?
ਪਹਿਲਾਂ ਇਹ ਜਗ੍ਹਾ ਸਾਨੂੰ ਸੈਂਤੀ ਸੌ ਕਰੀਬ ਕੀ ਸਕੁਏਅਰ ਯਾਰਡ ਜਗ੍ਹਾ ਦਿੱਤੀ ਗਈ। ਫਿਰ ਉਸ ਤੋਂ ਬਾਅਦ ਸਰਕਾਰ ਬਦਲ ਗਈ, Akali Dal ਸਰਕਾਰ ਆਈ, ਉਹਨਾਂ ਕੋਲੋਂ ਫਿਰ ਬਾਰਾਂ ਸੌ ਹੋਰ ਸਾਨੂੰ ਜਗ੍ਹਾ ਮਿਲ ਗਈ, ਤਾਂ ਕਰੀਬ ਕਰੀਬ ਹੁਣ ਸਾਡੇ ਕੋਲ ਇੱਕ ਏਕੜ ਦੇ ਕਰੀਬ ਵਿੱਚ ਇਹ ਜਗ੍ਹਾ ਜਿਹੜੀ ਉਸਾਰੀ ਕੀਤੀ ਗਈ।
ਹੂੰ ਹੂੰ
ਇਹਦਾ ਨੀਂਹ ਪੱਥਰ ਤਾਂ ਸਤਿਗੁਰੂ ਜਗਜੀਤ ਸਿੰਘ ਜੀ ਦੇ ਵੇਲੇ ਛੱਬੀ ਨਵੰਬਰ ਅਠਾਰਾਂ ਸੌ ਉੱਨੀ ਸੌ ਤਰਿਆਨਵੇਂ ਨੂੰ ਰੱਖਿਆ ਗਿਆ, ਪਰ ਜੋ ਤੁਸੀਂ ਇਹ ਨਵੀਂ ਰੂਪ ਰੇਖਾ ਦੇਖ ਰਹੇ ਹੋ, ਇਹ ਵਰਤਮਾਨ ਸਤਿਗੁਰੂ ਉਦੇ ਸਿੰਘ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ ਤੇ ਨਾਮਧਾਰੀ ਸੰਗਤ ਲੁਧਿਆਣਾ ਦੇ ਕੋਲੋਂ ਸੇਵਾ ਲਈ ਹੈ ਤੇ ਇਹ ਸਮਾਰਕ ਉਸਰਿਆ।
ਹੂੰ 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 ਹੂੰ
ਮੇਰੇ ਇੱਥੇ ਜੋ ਟਰਸਟ ਦੇ ਚੇਅਰਮੈਨ ਨੇ ਸਰਦਾਰ ਸੁਰਿੰਦਰ ਸਿੰਘ ਜੀ ਨਾਮਧਾਰੀ, ਇੱਥੋਂ ਦੇ ਪ੍ਰਧਾਨ ਨੇ ਗਿਆਨੀ ਜੋਗਿੰਦਰ ਸਿੰਘ ਜੀ, ਜੋ ਇੱਥੇ ਦੀ ਸੇਵਾ ਕਰਦੇ ਨੇ ਤੇ ਇੱਥੇ ਦੇਖ ਰਹੇ ਨੇ ਜੀ।
ਹੂੰ ਇੱਕ ਗੱਲ ਦੱਸੋ ਵੀ ਜਦੋਂ ਕੁਰਬਾਨੀਆਂ ਦਿੱਤੀਆਂ ਆਪਣੇ ਨਾਮਧਾਰੀ ਸਿੰਘਾਂ ਨੇ ਕੁਰਬਾਨੀਆਂ ਦਿੱਤੀਆਂ, ਉਹਨਾਂ ਦੀਆਂ ਕੁਰਬਾਨੀਆਂ ਜਿਹੜੇ ਅੱਜ ਵੀ ਲੋਕੀ ਬਹੁਤ ਸਾਰੇ ਯਾਦ ਕਰਦੇ ਨੇ, ਕਈ ਕਈਆਂ ਨੂੰ ਇਸ ਦੇ ਇਤਿਹਾਸ ਬਾਰੇ ਬਹੁਤ ਹੀ ਜ਼ਿਆਦਾ ਘੱਟ ਪਤਾ ਹੈਗਾ ਹੈ।
ਉਹਦਾ ਕਾਰਨ ਇਹ ਹੈ ਜੀ, ਤੁਸੀਂ ਆਪ ਹੀ ਸਮਝਦੇ ਹੋ ਵੀ ਜਿਹਦੀ ਸਰਕਾਰ ਹੁੰਦੀ ਉਹ ਆਪਣੀ ਗੱਲ ਨੂੰ ਜ਼ਿਆਦਾ ਪ੍ਰਚਾਰਦਾ ਜੀ, ਤੇ ਆਪਾਂ ਉਹ ਰਾਜਨੀਤੀ ਦੇ ਚੱਕਰਾਂ 'ਚ ਨਹੀਂ ਵੀ ਪਈਏ।
ਜੀ
ਇਤਿਹਾਸਕਾਰਾਂ ਨੇ ਉਹ ਇਤਿਹਾਸ ਲਿਖਿਆ ਜੋ ਉਹਨਾਂ ਨੂੰ ਚੰਗਾ ਲੱਗਦਾ ਸੀ, ਅੰਗਰੇਜ਼ਾਂ ਨੇ ਉਹ ਇਤਿਹਾਸ ਲਿਖਵਾਇਆ ਜਿਹੜਾ ਉਹਨਾਂ ਨੂੰ ਚੰਗਾ ਲੱਗਦਾ ਸੀ,
ਜੀ। ਅੰਗਰੇਜ਼ਾਂ ਨੇ ਉਹ ਇਤਿਹਾਸ ਲਿਖਵਾਤਾ, ਜੋ ਓਰੀਜਨਲ ਸੀਗਾ ਉਹ ਨਹੀਂ ਦਿਖਾਇਆ, ਉਹ ਜੋ ਉਹਨਾਂ ਨੂੰ ਚੰਗਾ ਲੱਗਾ ਉਹਨਾਂ ਨੇ ਉਹ ਇਤਿਹਾਸ ਲਿਖਵਾਇਆ।
ਉਹ ਨਹੀਂ। ਜੀ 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 ਜੀ। ਪਰ ਜੇ ਤੁਸੀਂ ਅੰਗਰੇਜ਼ੀ ਡਾਕੂਮੈਂਟਸ ਕੱਢ ਪੜ੍ਹੋਗੇ, ਸਾਡੇ ਕੋਲ ਅਵੇਲੇਬਲ ਹੈਗੇ ਨੇ, ਉਹਦੇ 'ਚ ਲਿਖਿਆ ਕਿ ਗਊਆਂ ਨੂੰ ਮਾਰਨਾ ਮਹਿਜ਼ ਆਰਥਿਕ ਪ੍ਰਥਾ ਕਰਕੇ ਨਹੀਂ ਕੀਤਾ ਗਿਆ ਜਾਂ ਆਰਥਿਕ ਸੰਕਟ ਵਾਸਤੇ ਨਹੀਂ, ਇਹ ਸਿੱਧਾ ਤੋਂ ਸਿੱਧੀ ਅੰਗਰੇਜ਼ਾਂ ਦੀ ਮੁਖਾਲਫਤ ਹੈ, ਇਹ ਸਾਡੇ ਅਗੇਂਸਟ ਬਗਾਵਤ ਹੈ।
ਹੂੰ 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 ਹੂੰ
ਤੁਸੀਂ ਯਾਦ ਕਰੋ, ਤੁਹਾਨੂੰ ਯਾਦ ਹੋਵੇਗਾ, ਜਿਹੜਾ ਅੱਜ ਬੱਚਿਆਂ ਨੂੰ ਵੀ ਪਤਾ ਹੈ, ਡਾਂਡੀ ਮਾਰਚ ਜਿਹੜਾ ਮਹਾਤਮਾ ਗਾਂਧੀ ਨੇ ਸ਼ੁਰੂ ਕੀਤਾ, ਉਹ ਵੀ ਲੂਣ ਦਾ ਇੱਕ ਅੰਦੋਲਨ ਸੀ ਜੀ।
ਲੂਣ ਦਾ, ਹਾਂਜੀ, ਉਹੀ ਅੰਦੋਲਨ
ਉਹ ਮਤਲਬ ਸੀ ਉਹ ਗੱਲ ਨੁਕਤੇ ਤੇ ਮੁਕੱ ਅੰਗਰੇਜ਼ਾਂ ਵਿਰੁੱਧ ਜੰਗ ਲੜੀ ਜਾਵੇ, ਜਿਹੜਾ ਨੁਕਤਾ ਪੁਖਤਾ ਹੋਵੇ ਤੇ ਲੋਕ ਉਹਨੂੰ ਐਕਸੈਪਟ ਕਰ ਲੈਣ, ਫਾਲੋ ਕਰ ਲੈਣ।
ਫਾਲੋ ਕਰਨ। ਹੂੰ ਹੂੰ
ਇਸੇ ਤਰ੍ਹਾਂ ਹੀ ਸਤਿਗੁਰੂ ਰਾਮ ਸਿੰਘ ਨੇ ਗਊ ਦਾ ਨੁਕਤਾ ਲੈ ਕੇ ਇਹ ਜੰਗੇ ਆਜ਼ਾਦੀ ਦਾ ਬਿਗਲ ਵਜਾਇਆ ਸੀ
ਜੀ ਜੀ ਜੀ। ਇੱਕ ਗੱਲ ਅਸ ਅਸੀਂ ਹੋਰ ਵੀ ਦੇਖਦੇ ਹੈਗੇ ਆ ਵੀ ਨਾਮਧਾਰੀ ਸਿੰਘਾਂ ਨੂੰ ਤੋਪਾਂ ਦੇ ਅੱਗੇ ਖੜੇ ਕਰਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਉਹਦੀ ਉਹਨਾਂ ਦੀ ਸ਼ਹੀਦੀ ਦੇ ਬਾਰੇ ਵੀ ਥੋੜਾ ਜਿਹਾ ਸਾਡੇ ਚੈਨਲ ਦੇ ਵਿੱਚ ਦਰਸ਼ਕਾਂ ਨੂੰ ਚਾਨਣਾ ਪਾਓ।
ਜੀ। ਇਸ ਤਰ੍ਹਾਂ ਜਦੋਂ ਛੱਬੀ ਨਵੰਬਰ ਅਠਾਰਾਂ ਸੌ ਇਕਹੱਤਰ ਈਸਵੀ ਨੂੰ ਇਸ ਜਗ੍ਹਾ ਤੇ ਦੋ ਸਿੱਖਾਂ ਨੂੰ ਫਾਂਸੀ ਲਾਇਆ ਗਿਆ ਤੇ ਨਾਮਧਾਰੀ ਸਮਾਜ ਬੜੀ ਗੁੱਸੇ ਦੀ ਲਹਿਰ ਆ ਗਈ ਵੀ ਇਹ ਲੋਕਾਂ ਨੇ ਕੋਈ ਮਰਡਰ ਨਹੀਂ ਸੀ ਕੀਤੇ, ਪਰ ਅੰਗਰੇਜ਼ ਨੇ ਇਹਨਾਂ ਨੂੰ ਫਾਂਸੀ ਲਾਇਆ।
ਜੀ ਜੀ ਜੀ
ਤੇ ਮਲੇਰਕੋਟਲਾ ਰਿਆਸਤ ਜਿਹੜੀ ਸੀ ਉਸ ਵੇਲੇ ਮੁਸਲਮਾਨੀ ਰਿਆਸਤ ਸੀ, ਉੱਥੋਂ ਦਾ ਨਵਾਬ ਦੀ ਡੈਥ ਹੋ ਗਈ ਸੀ ਤੇ ਉੱਥੋਂ ਜਿਹੜਾ ਸੀ ਬੱਚਾ ਉਹ ਅਜੇ ਨਾਬਾਲਗ ਸੀ, ਤਾਂ ਉਹਦਾ ਜਿਹੜਾ ਪ੍ਰਬੰਧ ਸੀ ਸਰਕਾਰ ਕਿਸੇ ਨਾ ਕਿਸੇ ਬਹਾਨੇ ਅੰਗਰੇਜ਼ ਆਪਣੇ ਹੱਥ ਲੈ ਲਿਆ ਤੇ ਇੱਥੋਂ ਦਾ ਡਿਪਟੀ ਕਮਿਸ਼ਨਰ ਐਲ ਕਾਮਨ ਸੀ, ਉਹ ਉਹਦਾ ਮੁੱਖ ਪ੍ਰਬੰਧਕ ਐਡਮਿਨਿਸਟ੍ਰੇਟਰ ਥਾਪਿਆ ਗਿਆ।
ਜੀ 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 ਜੀ।
ਉੱਥੇ ਵੀ ਗਊਕਸ਼ੀ ਹੁੰਦੀ ਸੀਗੀ ਤੇ ਸਿੱਖਾਂ ਨੇ ਉੱਥੇ ਵੀ ਹਮਲਾ ਕੀਤਾ। ਉਸ ਹਮਲੇ ਦੇ ਵਿੱਚ ਜਿਹੜੇ ਸਿੱਖਾਂ ਨੇ ਹਮਲਾ ਕੀਤਾ ਉਹ ਬੰਦੇ ਮਾਰੇ ਗਏ ਜਿਹੜੇ ਗਊਕਸ਼ੀ ਕਰਦੇ ਸਨ। ਤਾਂ ਉਸ ਤੋਂ ਬਾਅਦ ਸਿੱਖਾਂ ਨੇ ਆ ਕੇ ਰੜ ਪਿੰਡ ਆ ਕੇ ਆਖਿਆ ਵੀ ਅਸੀਂ ਸਿਰਫ ਅੰਗਰੇਜ਼ਾਂ ਨੂੰ ਇਹ ਦੱਸਣਾ ਸੀ ਕਿ ਪੰਜਾਬੀ ਭਾਰਤੀ ਹੁਣ ਜਾਗ ਪਏ ਨੇ, ਉਹ ਅੰਗਰੇਜ਼ੀ ਰਾਜ ਨੂੰ ਪਸੰਦ ਨਹੀਂ ਕਰਨਗੇ, ਆਪਣੇ ਧਰਮ ਵਿੱਚ ਕਿਸੇ ਦਾ ਹਸਤକ୍ଷੇਪ ਪਸੰਦ ਨਹੀਂ ਕਰਨਗੇ, ਉਹ ਹੁਣ ਤੁਹਾਨੂੰ ਇੱਥੋਂ ਕੱਢ ਕੇ ਸਾਹ ਲੈਣਗੇ। ਉਹਨਾਂ ਨੇ ਹਥਿਆਰ ਸੁੱਟਤੇ, ਆਪਣੇ ਆਪ ਸਮਰਪਣ ਕਰਤਾ। ਉਹਨਾਂ ਨੂੰ ਫਿਰ ਮਲੇਰਕੋਟਲੇ ਜਿਹੜਾ ਗਰਾਊਂਡ ਸੀ ਉਹਨੂੰ ਮਿਲਟਰੀ ਗਰਾਊਂਡ ਕਹਿੰਦੇ ਨੇ, ਅੱਜ ਵੀ ਰਿਕਾਰਡ ਵਿੱਚ ਮਿਲਟਰੀ ਦੀ ਜਗ੍ਹਾ ਹੈ ਜੀ ਉਹ, ਜਾਂ ਉਹਨਾਂ ਨੂੰ ਖੂਨੀ ਰੱਕੜ ਜਾਂ ਕੂਕਿਆਂ ਦਾ ਕਲਰ ਕਿਹਾ ਜਾਂਦਾ ਜੀ, ਇਸ ਉਹ ਸਰਕਾਰ ਦੇ ਰਿਕਾਰਡ ਵਿੱਚ ਆਉਂਦਾ। ਉਸ ਜਗ੍ਹਾ ਦੇ ਉੱਤੇ ਕਰੀਬ ਅਠਾਹਠ ਬੰਦਿਆਂ ਨੂੰ ਲੈ ਕੇ ਗਏ, ਉਹ 'ਚ ਦੋ ਇਸਤਰੀਆਂ ਸਨ ਜੀ, ਛਿਆਹਠ ਸਿੰਘ ਸਨ ਤੇ ਦੋ ਇਸਤਰੀਆਂ ਸਨ। ਸਤਾਰਾਂ ਜਨਵਰੀ ਨੂੰ ਬਿਨਾਂ ਕੋਈ ਮੁਕੱਦਮਾ ਚਲਾਏ ਇੰਨੀ ਕਾਹਲੀ 'ਚ ਵੀ ਕੀਤਾ ਗਿਆ ਕੰਮ ਕਿ ਛਿਆ ਸੱਤ ਤੋਪਾਂ ਬੀੜੀਆਂ ਗਈਆਂ, ਟੋਟਲ ਨੌ ਤੋਪਾਂ ਸੀ, ਮਹਾਰਾਜਾ ਪਟਿਆਲਾ ਤੇ ਜੀਂਦ ਰਾਜੇ ਦੀਆਂ ਤੋਪਾਂ ਸਨ, ਨਾਭੇ ਤੋਂ ਆਈਆਂ ਸਨ। ਸਾਢੇ ਸੱਤ ਸੌ ਸਿਪਾਹੀ ਉਹਨਾਂ ਦਾ ਖੜਾ ਸੀ। ਇਹ ਛਿਆਹਠ ਬੰਦੇ ਨਿਹੱਥੇ ਸਨ, ਪਰ ਉਹਨਾਂ ਨੇ ਸੱਤ ਬੰਦੇ ਖਿਲਾਰਨੇ ਅੱਗੇ, ਸੱਤਾਂ ਸੱਤ ਤੋਪਾਂ ਚੱਲਣੀਆਂ, ਉਹ ਉੱਡ ਜਾਣੀਆਂ। ਤੋਪਾਂ ਚਲਾਉਣ ਤੋਂ ਪਹਿਲਾਂ ਹੀਰਾ ਸਿੰਘ ਨੂੰ ਸਵਾਲ ਕੀਤਾ, ਤੁਸੀਂ ਇਹ ਕੰਮ ਕਿਉਂ ਕੀਤਾ? ਕਹਿੰਦਾ ਅਸੀਂ ਕਿਉਂਕਿ ਵਿਦੇਸ਼ੀ ਹਕੂਮਤ ਨਹੀਂ ਚਾਹੁੰਦੇ, ਅਸੀਂ ਆਪਣਾ ਰਾਜ ਚਾਹੁੰਦੇ ਹਾਂ, ਅਸੀਂ ਤਦ ਤੱਕ ਗਦਰ ਮਚਾਵਾਂਗੇ ਜਦ ਤੱਕ ਤੁਹਾਨੂੰ ਅਸੀਂ ਇੱਥੋਂ ਕੱਢ ਨਹੀਂ ਲੈਂਦੇ। ਤਾਂ ਅੰਗਰੇਜ਼ਾਂ ਨੇ ਕਿਹਾ ਵੀ ਤੁਸੀਂ ਪਿੱਠ ਕਰਕੇ ਖੜੇ ਹੋ ਜਾਓ। ਪਹਿਲਾਂ ਉਹਨਾਂ ਨੂੰ ਕਿਹਾ ਇਹਨਾਂ ਨੂੰ ਬੰਨ੍ਹ ਦਿਓ ਤੋਪ ਦੇ ਨਾਲ, ਕਹਿੰਦਾ ਸਾਨੂੰ ਬੰਨ੍ਹਣ ਦੀ ਲੋੜ ਹੀ ਨਹੀਂ ਹੈ, ਅਸੀਂ ਤੇ ਮੌਤ ਕਰ ਵਿਆਹਣ ਵਾਸਤੇ ਹੀ ਆਏ ਹਾਂ। ਫਿਰ ਉਹਨਾਂ ਨੇ ਕਿਹਾ ਬੈਕ ਕਰਕੇ ਖੜ੍ਹ ਜਾਓ, ਕਹਿੰਦੇ ਸਿੱਖ ਜਿਹੜਾ ਸੀਨਾ ਤਾਣ ਕੇ ਮੌਤ ਨੂੰ ਪ੍ਰਵਾਨ ਕਰਦਾ, ਅਸੀਂ ਬੈਕ ਆਪਣੀ ਪਿੱਠ ਨਹੀਂ ਦਿਖਾਵਾਂਗੇ। ਫਿਰ ਸੱਤਾਂ ਦਾ ਜਥਾ ਆਂਦਾ, ਸੱਤ ਸੱਤ ਕਰਕੇ ਉਣੰਜਾ ਸਿੰਘ ਉਸ ਦਿਨ ਤੋਪਾਂ ਨਾਲ ਉਡਾਏ ਗਏ ਸਤਾਰਾਂ ਜਨਵਰੀ ਅਠਾਰਾਂ ਸੌ ਬਹੱਤਰ ਈਸਵੀ ਨੂੰ ਜੀ। ਤੇ ਬਾਕੀ ਰਹਿੰਦੇ ਜਿਹੜੇ ਸੋਲਾਂ ਸਿੰਘ ਸੀਗੇ ਅਗਲੇ ਦਿਨ ਉਸੇ ਜਗ੍ਹਾ ਤੇ ਫਿਰ ਉਡਾਏ ਗਏ। ਤੇ ਇੱਕ ਸਿੱਖ ਜਿਹੜਾ ਸੀਗਾ ਬਾਰਾਂ ਸਾਲ ਦਾ ਬੱਚਾ ਸੀ, ਉਹਨੇ ਅੰਗਰੇਜ਼ ਕਾਮਨ ਦੀ ਦਾੜ੍ਹੀ ਨੂੰ ਹੱਥ ਪਾ ਲਿਆ। ਪਹਿਲਾ ਪੰਜਾਬੀ, ਪਹਿਲਾ ਭਾਰਤੀ ਕਿਸੇ ਅੰਗਰੇਜ਼ ਅਫਸਰ ਦੀ ਦਾੜ੍ਹੀ ਨੂੰ ਪੁੱਟਣ ਵਾਲਾ ਸੀ। ਤੇ ਫਿਰ ਕੋਲ ਖੜੇ ਸਿੱਖਾਂ ਨੇ ਜਿਹੜੇ ਫੌਜੀ ਸੀ ਅੰਗਰੇਜ਼ ਅਫਸਰ, ਉਹਨਾਂ ਦੇ ਹੱਥ ਉਹਦੇ ਕੱਟ ਦਿੱਤੇ ਤੇ ਉਹਨੂੰ ਸ਼ਹੀਦ ਤਲਵਾਰ ਨਾਲ ਕਰਤਾ। ਇਸ ਤਰ੍ਹਾਂ ਟੋਟਲ ਛਿਆਹਠ ਸਿੰਘ ਜਿਹੜੇ ਉੱਥੇ ਸ਼ਹੀਦ ਹੋਏ, ਉਹਨਾਂ ਦੀ ਯਾਦ ਵਿੱਚ ਨਾਮਧਾਰੀ ਸ਼ਹੀਦੀ ਸਮਾਰਕ ਬਣਿਆ ਹੈ। ਉੱਥੇ ਤਿੰਨ ਤੋਪਾਂ ਉਹ ਨੇ ਜਿਹੜੀਆਂ ਅਸੀਂ ਅਜਾਇਬ ਘਰ ਚੋਂ ਲੈ ਕੇ ਆਏ ਹਾਂ। ਤੁਸੀਂ ਉਹ ਤੋਪਾਂ ਦੇਖੋਗੇ, ਉਹਨਾਂ ਦੇ ਨਾਲ ਪ੍ਰੋਵੀਜ਼ਨ ਹੀ ਨਹੀਂ ਹੈਗੀ ਬੰਨਣ ਦੀ ਜੀ।
ਜੀ ਜੀ ਜੀ।
ਉਹ ਮਹਾਰਾਜਾ ਪਟਿਆਲੇ ਦੇ ਤੋਪਖਾਨਾ ਜਿਹੜਾ ਅੱਜ ਕੱਲ੍ਹ ਅਜਾਇਬ ਘਰ ਬਣਿਆ ਹੈ ਸ਼ੀਸ਼ ਮਹਿਲ, ਉੱਥੋਂ ਸਰਕਾਰ ਨੇ ਸਾਨੂੰ ਦਿੱਤੀਆਂ ਨੇ ਯਾਦਗਾਰੀ ਵਜੋਂ। ਉਹਨੇ ਈਅਰ ਆਫ ਮੈਨੂਫੈਕਚਰਿੰਗ ਸਾਰਾ ਉਸ ਡਿਟੇਲ ਲਿਖੀ ਹੈ ਜੀ। ਉਹ ਵੀ ਜਗ੍ਹਾ ਜਿਹੜੀ ਹੈ ਸਾਨੂੰ ਸੈਂਟਰ ਗੌਰਮੈਂਟ ਨੇ ਡਿਫੈਂਸ ਮਿਨਿਸਟਰੀ ਦੀ ਜਗ੍ਹਾ ਸੀ, ਛੇ ਪੁਆਇੰਟ ਕੁਛ ਏਕੜ ਜਗ੍ਹਾ ਉਹ ਦਿੱਤੀ, ਕੁਛ ਸਾਡੀ ਲੀ ਦੀ, ਕੁਛ ਸਾਡੀ ਆਪਣੀ ਜਗ੍ਹਾ ਸੀ, ਉਹਦੇ ਵਿੱਚ ਵੀ ਉਹ ਸਮਾਰਕ ਉਸਾਰਿਆ ਗਿਆ ਜੀ।
ਹੂੰ ਹੂੰ
ਤੇ ਉਹ ਅੱਜ ਨੈਸ਼ਨਲ ਸਮਾਰਕ ਹੈ। ਉੱਥੇ ਅਟਲ ਬਿਹਾਰੀ ਵਾਜਪਾਈ ਜੀ ਵੀ, ਚਾਹੇ ਨਰਿੰਦਰ ਮੋਦੀ ਜੀ ਸੀ, ਚਾਹੇ ਕਾਂਗਰਸ ਹੈ, ਕੋਈ ਵੀ ਸਰਕਾਰ ਆਉਂਦੀ, ਹਰ ਸਾਲ ਉੱਥੇ ਮੇਲੇ ਲੱਗਦੇ ਨੇ। ਬਿਨਾਂ ਰਾਜਨੀਤਿਕ ਵਖਰੇਵਿਆਂ ਤੋਂ, ਬਿਨਾਂ ਧਾਰਮਿਕ ਵਖਰੇਵਿਆਂ ਤੋਂ ਮੱਦੇਨਜ਼ਰ ਰੱਖਦੇ ਹੋਏ ਸਰਬ ਸਾਂਝੀ ਆ ਕੇ ਉਹ ਗੱਲ ਕਰਦੇ ਨੇ ਤੇ ਆਪਣੇ ਸਿਰਫ ਦੇਸ਼ ਭਗਤੀ ਦੀ ਗੱਲ ਕਰਕੇ ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੰਦੇ ਆ।
ਜਿਸ ਤਰ੍ਹਾਂ ਲੁਧਿਆਣੇ ਦੇ ਵਿੱਚ ਇਹ ਨਾਮਧਾਰੀ ਸ਼ਹੀਦੀ ਸਮਾਰਕ ਹੈਗੀ ਹੈ, ਪੰਜਾਬ ਦੇ ਵਿੱਚ ਹੋਰ ਕਿਹੜੀ ਕਿਹੜੀ ਜਗ੍ਹਾ ਤੇ ਸਮਾਰਕ ਨੇ?
ਹਾਂਜੀ, ਇਸ ਤੋਂ ਸਭ ਤੋਂ ਇੱਕ ਹੈਗਾ ਸਮਾਰਕ ਅੰਮ੍ਰਿਤਸਰ ਵਿਖੇ ਜੀ, ਕੰਪਨੀ ਬਾਗ ਜਿਹਨੂੰ ਰਾਮ ਬਾਗ ਕਹਿੰਦੇ ਆ, ਉਹਦੇ ਨਾਲ ਗੁਰੂ ਰਾਮਦਾਸ ਹਸਪੀਟਲ, ਜਿੱਥੇ ਪਹਿਲਾਂ ਉਹ ਸਿਵਲ ਹਸਪੀਟਲ ਹੁੰਦਾ ਸੀ ਜੀ, ਉਸ ਜਗ੍ਹਾ 'ਤੇ ਨਾਮਧਾਰੀ ਸ਼ਹੀਦੀ ਸਮਾਰਕ ਅੰਮ੍ਰਿਤਸਰ ਹੈ।
ਜੀ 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 ਹੂੰ ਹੂੰ
ਉੱਥੇ ਚਾਰ ਨਾਮਧਾਰੀ ਸ਼ਹੀਦ ਸਿੰਘਾਂ ਨੂੰ ਪੰਦਰਾਂ ਸਤੰਬਰ ਅਠਾਰਾਂ ਸੌ ਇਕਹੱਤਰ ਈਸਵੀ ਨੂੰ ਅੰਗਰੇਜ਼ਾਂ ਨੇ ਫਾਂਸੀ ਦੇ ਕੇ ਸ਼ਹੀਦ ਕੀਤਾ ਸੀ ਜੀ।
ਹੂੰ ਜੀ
ਤੇ ਇੱਕ ਸ਼ਹੀਦੀ ਨਾਮਧਾਰੀ ਸ਼ਹੀਦੀ ਸਮਾਰਕ ਰਾਏਕੋਟ ਵਿਖੇ ਆ, ਗੁਰਦੁਆਰਾ ਟਾਹਲੀ ਸਾਨਾ ਤੋਂ ਥੋੜ੍ਹੀ ਜਿਹੀ ਅਗਲੇ ਪਾਸੇ ਹੈ।
ਹੂੰ
ਉਹ ਜਗ੍ਹਾ ਸਰਕਾਰੀ ਰਿਕਾਰਡ 'ਚ ਕੂਕਾ ਫਾਹੀ ਦੇ ਨਾਲ ਨਾਲ ਦਰਜ ਹੈ।
ਜੀ ਜੀ ਜੀ
ਉੱਥੇ ਤਿੰਨ ਸਿੰਘਾਂ ਨੂੰ ਸ਼ਹੀਦ ਕੀਤਾ ਗਿਆ ਸੀ ਜੀ। ਉਸ ਜਗ੍ਹਾ 'ਤੇ ਨਾਮਧਾਰੀ ਸ਼ਹੀਦੀ ਸਮਾਰਕ ਰਾਏਕੋਟ ਹੈ।
ਜੀ
ਇੱਕ ਇਹ ਸਮਾਰਕ ਇਸ ਜਗ੍ਹਾ ਦੇ ਉੱਤੇ ਹੈ, ਨਾਮਧਾਰੀ ਸ਼ਹੀਦੀ ਸਮਾਰਕ ਲੁਧਿਆਣਾ ਹੈ।
ਹੂੰ ਹੂੰ
ਇੱਕ ਇੱਕ ਮਲੇਰਕੋਟਲੇ ਦੀ ਆਪਾਂ ਗੱਲ ਪਹਿਲਾਂ ਕਰ ਬੈਠੇ ਹਾਂ।
ਜੀ ਜੀ ਜੀ
ਅਠਾਰਾਂ ਜਦੋਂ ਸਤਿਗੁਰੂ ਜੀ ਨੂੰ ਸਤਾਰਾਂ ਅਠਾਰਾਂ ਜਨਵਰੀ ਨੂੰ ਅੰਗਰੇਜ਼ਾਂ ਨੇ ਤੋਪਾਂ ਨਾਲ ਸਿੱਖਾਂ ਨੂੰ ਉਡਾਇਆ ਗਿਆ।
ਜੀ
ਸਤਾਰਾਂ ਜਨਵਰੀ ਨੂੰ ਸ੍ਰੀ ਸਤਿਗੁਰੂ ਰਾਮ ਸਿੰਘ ਨੂੰ ਭੈਣੀ ਸਾਹਿਬ ਤੋਂ ਲੈ ਕੇ ਇੱਥੇ ਲਿਆਂਦਾ ਗਿਆ ਲੁਧਿਆਣੇ।
ਹੂੰ
ਦੋ ਘੰਟੇ ਕਮਿਸ਼ਨ ਨਾਲ ਗੱਲਬਾਤ ਹੋਈ ਤੇ ਉਹ ਪਹਿਲਾਂ ਹੀ ਮਨ ਬਣਾ ਕੇ ਚਾਰ ਵਜੇ ਸਵੇਰੇ ਲੁਧਿਆਣਾ ਦੇ ਰੇਲਵੇ ਸਟੇਸ਼ਨ ਤੋਂ ਇੱਕ ਸਪੈਸ਼ਲ ਗੱਡੀ ਰਾਹੀਂ ਉਹਨਾਂ ਨੂੰ ਇਲਾਹਾਬਾਦ ਕਿਲ੍ਹੇ ਵਿੱਚ ਕੈਦ ਕਰ ਦਿੱਤਾ ਗਿਆ।
ਹੂੰ
ਤੇ ਨਾਲ ਜਿਹੜੇ ਆ ਸੂਬੇ ਮੇਨ ਪ੍ਰਬੰਧ ਅੰਗਰੇਜ਼ਾਂ ਵਿਰੁੱਧ ਪ੍ਰਚਾਰ ਕਰਦੇ ਸੀ, ਇਹਨਾਂ ਨੂੰ ਵੀ ਨਾਲ ਲੈ ਗਏ ਜੀ।
ਜੀ
ਫਿਰ ਉੱਥੇ ਸਤਿਗੁਰੂ ਜੀ ਨੂੰ ਮਾਰਚ ਦੇ ਮਹੀਨੇ ਦੇ ਵਿੱਚ ਗਿਆਰਾਂ ਮਾਰਚ ਨੂੰ ਕਲਕੱਤੇ ਰਾਹੀਂ ਉਹਨਾਂ ਨੂੰ ਬਰਮਾ ਭੇਜ ਕੇ ਦੇਸ਼ ਨਿਰਵਾਸ ਨਿਕਾਲਾ ਦੇ ਦਿੱਤਾ ਗਿਆ।
ਦੇਸ਼ ਦੇਸ਼ ਨਿਕਾਲਾ ਦੇ ਦਿੱਤਾ।
ਤੇ ਬਾਕੀ ਸੂਬਿਆਂ ਨੇ ਵੀ ਕਿਸੇ ਨੂੰ ਮੌਲਮੀਨ ਬਰਮਾ ਵਿੱਚ, ਕਿਸੇ ਨੂੰ ਅਦਨ ਅਰਬ ਕੰਟਰੀ ਦੇ ਵਿੱਚ, ਕਿਸੇ ਨੂੰ ਚਿਨਾਰਗੜ੍ਹ ਦੇ ਕਿਲ੍ਹੇ ਵਿੱਚ, ਅਲੱਗ-ਅਲੱਗ ਥਾਵਾਂ 'ਤੇ ਉਹਨਾਂ ਨੂੰ ਭੇਜ ਦਿੱਤਾ ਤਾਂ ਕਿ ਲੋਕ ਇਕੱਠੇ ਨਾ ਹੋ ਸਕਣ ਤੇ ਮੁੜ ਕੇ ਇਹ ਬਗਾਵਤ ਨਾ ਖੜੀ ਹੋ ਸਕੇ
ਜਿਹੜੀ ਆਹ ਵਾਲੀ ਲੁਧਿਆਣੇ ਵਾਲੀ ਨਾਮਧਾਰੀ ਸ਼ਹੀਦੀ ਸਮਾਰਕ ਹੈਗਾ, ਇਹ ਇਸ ਜਗ੍ਹਾ ਦਾ ਜਿਹੜਾ ਹੈਗਾ ਨੀਂਹ ਪੱਥਰ ਜਿਹੜਾ ਸੀਗਾ, ਇਹ ਸਤਿਗੁਰੂ ਜਗਜੀਤ ਸਿੰਘ ਜੀ ਨੇ ਕੀਤਾ ਸੀ।
ਜੀ। ਹਾਂ, ਇਹਦਾ ਨੀਂਹ ਪੱਥਰ ਤਾਂ ਆਪ ਜੀ ਨੂੰ ਮੈਂ ਦੱਸਿਆ ਵੀ ਛੱਬੀ ਨਵੰਬਰ ਉੱਨੀ ਸੌ ਤਰਿਆਨਵੇਂ ਈਸਵੀ ਨੂੰ ਸਰਦਾਰ ਬੇਅੰਤ ਸਿੰਘ ਉਦੋਂ ਪੰਜਾਬ ਦੇ ਮੁੱਖ ਮੰਤਰੀ ਹੁੰਦੇ ਸਨ।
ਹੂੰ ਜੀ ਜੀ ਜੀ
ਇਹ ਜਿਹੜਾ ਸਾਹਮਣੇ ਤੁਸੀਂ ਮਾਰਕੀਟ ਜਿੱਥੇ ਬਣੀ ਹੈ, ਖੁੱਲ੍ਹਾ ਗਰਾਊਂਡ ਹੁੰਦਾ ਸੀ, ਇਸ ਜਗ੍ਹਾ 'ਤੇ ਸਮਾਗਮ ਹੋਇਆ ਤੇ ਇਹ ਨੀਂਹ ਪੱਥਰ ਸਤਿਗੁਰੂ ਜੀ ਨੇ ਆਪਣੇ ਕਰ ਕਮਲਾਂ ਨਾਲ ਉਦੋਂ ਰੱਖਿਆ ਜੀ।
ਜੀ ਹੂੰ ਜੀ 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 ਜੀ
ਪਰ ਕੁਝ ਸਾਲਾਂ ਵਿੱਚ ਫਿਰ ਬਣ ਨਹੀਂ ਪਾਇਆ। ਫਿਰ ਸਤ ਵਰਤਮਾਨ ਸਤਿਗੁਰੂ ਉਦੈ ਸਿੰਘ ਜੀ ਆਏ ਤਾਂ ਉਹਨਾਂ ਨੇ ਇਹਦੀ ਇਹ ਨਵੀਂ ਰੂਪਰੇਖਾ ਤਿਆਰ ਕਰਕੇ ਤੇ ਇਹ ਨਵੀਂ ਬਿਲਡਿੰਗ ਤਿਆਰ ਕਰਕੇ ਬਣਾਇਆ ਸਮਾਰਕ।
ਜਿਸ ਤਰ੍ਹਾਂ ਕਿ ਨਾਮਧਾਰੀ ਦੀ ਪ੍ਰਥਾ ਦੇ ਵਿੱਚ, ਨਾਮਧਾਰੀ ਸਿੰਘਾਂ ਦੇ ਵਿੱਚ ਇੱਕ ਗੱਲ ਬਹੁਤ ਹੀ ਜ਼ਿਆਦਾ ਮਸ਼ਹੂਰ ਹੈ ਕਿ ਇਹ ਇਹਨਾਂ ਦੇ ਵਿੱਚ ਜਿਹੜੇ ਵਿਆਹ ਹੁੰਦੇ ਨੇ ਉਹ ਇਹ ਸਵਾ ਰੁਪਏ ਵਿੱਚ ਹੁੰਦੇ ਨੇ। ਕੀ ਇਹ ਜਿਹੜੇ ਵਿਆਹ ਹੈਗੇ ਨੇ ਸਵਾ ਰੁਪਏ ਵਿੱਚ ਸਟਾਰਟਿੰਗ ਤੋਂ ਹੀ ਸ਼ੁਰੂ ਹੋਏ ਸੀਗੇ, ਕਿ ਅੱਜ ਵੀ ਇਹ ਸਵਾ ਰੁਪਏ ਵਿੱਚ ਹੀ ਵਿਆਹ ਹੋ ਰਹੇ ਨੇ ਜੀ?
ਜੀ, ਨਾਮਧਾਰੀ ਜਿਹੜੇ ਆ ਵਿਆਹ ਹੁੰਦੇ ਨੇ ਜੀ, ਤਿੰਨ ਜੂਨ ਅਠਾਰਾਂ ਸੌ ਤਰੇਹਠ ਈਸਵੀ ਨੂੰ ਸਤਿਗੁਰੂ ਰਾਮ ਸਿੰਘ ਜੀ ਨੇ ਇਹ ਆਨੰਦ ਵਿਆਹ ਪ੍ਰਥਾ ਸ਼ੁਰੂ ਕੀਤੀ।
ਹੂੰ ਹੂੰ
ਉਸ ਤੋਂ ਪਹਿਲਾਂ ਸਾਰੇ ਸਿੱਖਾਂ ਵਿੱਚ ਵੀ, ਚਾਹੇ ਕੋਈ ਵੀ ਹਿੰਦੁਸਤਾਨ, ਸਾਰੇ ਪੰਡਤ ਹੀ ਵਿਆਹ ਕਰਵਾਉਂਦੇ ਸਨ ਜੀ, ਕੋਈ ਆਪਣੀ ਆਪਣੇ ਢੰਗ ਨਾਲ ਵਿਆਹ ਕਰੀ ਜਾਂਦੇ ਸਨ।
ਹੂੰ ਜੀ ਜੀ ਜੀ
ਤਾਂ ਸਤਿਗੁਰੂ ਰਾਮ ਸਿੰਘ ਜੀ ਨੇ ਅਮੀਰ ਤੇ ਗਰੀਬ ਦਾ ਫਰਕ ਖਤਮ ਕੀਤਾ।
ਹੂੰ
ਉਹ ਕੈਂਠੇ ਤੁਸੀਂ ਦੇਖਿਆ ਪਿੰਡਾਂ 'ਚ ਕੈਂਠੇ ਪਾ ਕੇ ਕਦੇ ਥਾਂ ਤੇ ਮਾਲਾ ਪਵਾਤੀ, ਇਸ ਸਿਲਕ ਦੇ ਕੱਪੜੇ ਲਵਾ ਕੇ ਖੱਦਰ ਦੇ ਕੱਪੜੇ ਪਵਾਤੇ ਤੇ ਨੰਗੇ ਮੂੰਹ ਸਫੇਦ ਕੱਪੜਿਆਂ ਦੇ ਨਾਲ ਹਵਨ ਕੀਤਾ ਗਿਆ।
ਜੀ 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 ਹੂੰ
ਹਵਨ ਦੇ ਵਿੱਚ ਕੋਈ ਪੰਡਤਾਂ ਦੇ ਸ਼ਲੋਕ ਨਹੀਂ ਪੜ੍ਹੇ ਗਏ, ਸੱਤ ਬਾਣੀਆਂ ਦਾ ਪਾਠ ਹੋਇਆ ਜੀ।
ਹੂੰ
ਕੁਛ ਬਾਣੀਆਂ ਦਸਮ ਗ੍ਰੰਥ ਵਿੱਚੋਂ, ਕੁਛ ਆਪਣੇ ਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ, ਜਪਜੀ ਸਾਹਿਬ, ਜਾਪ ਸਾਹਿਬ, ਆਨੰਦ ਸਾਹਿਬ, ਚੌਪਈ, ਚੰਡੀ ਦੀ ਵਾਰ, ਉਗਰਦੰਤੀ, ਅਕਾਲ ਉਸਤਤ, ਨਹੀਂ ਆਸਾ ਦੀ ਵਾਰ, ਇਹ ਹਵਨ ਦੀਆਂ ਬਾਣੀਆਂ ਦੀ ਮੈਂ ਉਹ ਪਹਿਲਾਂ ਸੱਤ ਬਾਣੀਆਂ ਸਿੱਖ ਹਵਨ ਕਰਦੇ ਸਨ, ਸੱਤ ਸਿੱਖ ਬੈਠ ਕੇ, ਫਿਰ ਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਸੀ ਜੀ।
ਹੂੰ ਆਸਾ ਦੀ ਵਾਰ। ਜੀ ਜੀ ਹੂੰ ਹੂੰ
ਉਹਦੇ ਤੋਂ ਚਾਰ ਲਾਵਾਂ ਜੋ ਸੂਹੀ ਰਾਗ ਗੁਰੂ ਰਾਮਦਾਸ ਜੀ ਨੇ ਉਚਾਰੀਆਂ ਸੀ, ਉਹਨਾਂ ਦਾ ਪਾਠ ਕਰਕੇ ਪਹਿਲੀ ਵਾਰੀ ਵਿਆਹ ਹੋਏ। ਪਰ ਉਹ ਫਿਰ ਹੌਲੀ ਹੌਲੀ ਪ੍ਰਥਾ ਸਿੱਖਾਂ 'ਚ ਸ਼ੁਰੂ ਹੋ ਗਈ।
ਹੂੰ
ਫਿਰ ਮਹਾਰਾਜਾ ਨਾਭਾ ਨੇ ਇੱਕ ਪਹਿਲ ਕੀਤੀ, ਉਹਨੇ ਕਿਹਾ ਵੀ ਅੰਗਰੇਜ਼ਾਂ ਨੇ ਬਹਾਨੇ ਭਾਲਦੇ ਸਨ ਵੀ ਜਿਹੜੇ ਬੱਚੇ ਦੇ ਤੁਹਾਡੇ ਤਾਂ ਵਿਆਹ ਹੀ ਸਿੱਖਾਂ ਦੇ ਨਜਾਇਜ਼ ਨੇ ਜੀ, ਕਿਉਂਕਿ ਪੰਡਤਾਈ ਢੰਗ ਨਾਲ ਨਹੀਂ ਸੀ ਹੋਏ ਪੁਰਾਤਨ ਸਨਾਤਨ ਮਰਜ਼ਾਦਾ।
ਹੂੰ
ਪਰ ਸਤਿਗੁਰੂ ਜੀ ਨੇ ਫਿਰ ਚਿੱਠੀ ਲਿਖੀ, ਸਤਿਗੁਰੂ ਪ੍ਰਤਾਪ ਸਿੰਘ ਜਦੋਂ ਗੱਦੀ ਨਸ਼ੀਨ ਸਨ, ਉਹਨਾਂ ਨੇ ਕੋਰਟ ਵਿੱਚ ਚਿੱਠੀ ਪੇਸ਼ ਕੀਤੀ ਕਿ ਸਾਡੇ ਇਹ ਜਿਹੜੇ ਵਿਆਹ ਨੇ ਇਹ ਪਿਛਲੇ ਪੰਜਾਹ ਸਾਲਾਂ ਤੋਂ ਆਲਰੇਡੀ ਇਸੇ ਮਰਜ਼ਾਦਾ ਅਨੁਸਾਰ ਹੋ ਰਹੇ ਨੇ।
ਹੂੰ ਹੂੰ
ਤੇ ਫਿਰ ਉਹਦੇ ਬੇਸ 'ਤੇ ਆਨੰਦ ਮੈਰਿਜ ਐਕਟ, ਜਿਹਨੂੰ ਆਪਾਂ ਸਿੱਖਾਂ ਦਾ ਵਿਆਹ ਪ੍ਰਣਾਲੀ ਕਹਿੰਦੇ ਆ, ਉਹ ਸ਼ੁਰੂ ਹੋਇਆ।
ਹੂੰ
ਇਹ ਆਨੰਦ ਵਿਆਹ ਵੀ ਇੱਕ ਕਾਰਨ ਬਣ ਗਿਆ ਸੀ ਸਤਿਗੁਰੂ ਜੀ ਨੂੰ ਇੱਥੋਂ ਕੱਢਣ ਦਾ।
ਜੀ।
ਅੰਗਰੇਜ਼ਾਂ ਨੇ ਸੋਚਿਆ ਵੀ ਜਿਹੜੀ ਸੈਂਕੜੇ ਸਦੀਆਂ ਤੋਂ ਇੱਕ ਮਰਜ਼ਾਦਾ ਚੱਲੀ ਆ ਰਹੀ ਆਨੰਦ ਮਰਜ਼ਾਦਾ, ਪੰਡਤਾ ਵਿਆਹ ਕਰਾਉਂਦੇ ਨੇ ਲੋਕ, ਜਿਹੜੇ ਨੇ ਜਾਤੀ ਪ੍ਰਥਾ ਵੇਖਦੇ ਨੇ, ਕੋਈ ਹਿੰਦੂ ਆਪਣਾ ਅਰੋੜਾ ਅਰੋੜਿਆਂ 'ਚ ਕਰਦਾ, ਰਾਮਗੜੀਏ ਰਾਮਗੜੀਆਂ 'ਚ ਕਰਦੇ ਨੇ, ਦਰਜੀ ਦਰਜੀਆਂ 'ਚ ਕਰਦੇ ਨੇ, ਖੱਤਰੀ ਖੱਤਰੀਆਂ।
ਹੂੰ
ਸਤਿਗੁਰੂ ਜੀ ਨੂੰ ਜਾਤੀ ਪ੍ਰਥਾ ਖਤਮ ਕਰਕੇ ਅਰੋੜਿਆਂ ਦਾ ਕੁੜੀ, ਰਾਮਗੜੀਆਂ ਦਾ ਮੁੰਡਾ, ਇਸ ਤਰ੍ਹਾਂ ਅੰਤਰਜਾਤੀ ਵਿਆਹ ਸ਼ੁਰੂ ਕਰ ਦਿੱਤੇ।
ਹੂੰ
ਅੰਗਰੇਜ਼ ਨੇ ਸੋਚਿਆ ਵੀ ਜਿਹੜੀ ਦੁਨੀਆ ਸਦੀਆਂ ਦੀ ਪੁਰਾਣੀ ਮਰਿਆਦਾ ਛੱਡ ਕੇ ਗੁਰੂ ਰਾਮ ਸਿੰਘ ਦੇ ਪਿੱਛੇ ਲੱਗ ਸਕਦੀ, ਤੇ ਕੱਲ੍ਹ ਗੁਰੂ ਰਾਮ ਸਿੰਘ ਦੇ ਕਹਿਣ ਤੇ ਸਾਡੇ ਵਿਰੁੱਧ ਜਿਹੜਾ ਬਹੁਤ ਵੱਡਾ ਇਹ ਅੰਦੋਲਨ ਸ਼ੁਰੂ ਹੋ ਜਾਏਗਾ।
ਜੀ ਅੰਦੋਲਨ ਸ਼ੁਰੂ।
ਇਸੇ ਲਈ ਸਤਿਗੁਰੂ ਰਾਮ ਸਿੰਘ ਜੀ ਨੂੰ ਦੇਸ਼ ਨਿਕਾਲਾ ਵੀ ਦਿੱਤਾ ਗਿਆ।
ਜੀ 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 ਜੀ।
ਜੀ
ਇੱਕ ਗੱਲ ਹੋਰ ਦੱਸੋ ਵੀ ਜਿਹੜੀ ਇਹ ਜਿਹੜੀ ਸ਼ਹੀਦੀ ਸਮਾਰਕ ਬਣਿਆ ਗਿਆ ਹੈ, ਇੱਥੇ ਸਾਲਾਨਾ ਉਹਨਾਂ ਦੀ ਯਾਦ ਵਿੱਚ, ਉਹਨਾਂ ਦੇ ਸਿੰਘਾਂ ਦੀ ਯਾਦ ਦੇ ਵਿੱਚ ਕੁਛ ਧਾਰਮਿਕ ਪ੍ਰੋਗਰਾਮ ਵੀ ਕਰਵਾਏ ਜਾਂਦੇ ਨੇ?
ਜੀ ਮੈਂ ਇੱਕ ਗੱਲ ਮੈਂ ਭੁੱਲ ਗਿਆ, ਤੁਸੀਂ ਸਵਾ ਰੁਪਏ ਦੀ ਗੱਲ ਕੀਤੀ ਸੀ, ਪਹਿਲਾਂ ਮੈਂ ਉਹ ਗੱਲ ਕਰ ਲਵਾਂ।
ਜੀ ਜੀ ਜੀ।
ਸਤਿਗੁਰੂ ਰਾਮ ਸਿੰਘ ਨੇ ਸਵਾ ਰੁਪਇਆ ਇਸ ਲਈ ਫਿਕਸ ਕੀਤਾ ਸੀਗਾ ਉਸ ਵੇਲੇ, ਕੋਈ ਦਾਜ ਦਹੇਜ ਤਾਂ ਦੇਣਾ ਨਹੀਂ ਸੀ, ਕਿਉਂਕਿ ਜਦੋਂ ਆਪਾਂ ਦਰਬਾਰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਕੇ ਪਾਠ ਦਾ ਭੋਗ ਪਾਉਂਦੇ ਹਾਂ ਤੇ ਕੜਾਹ ਪ੍ਰਸ਼ਾਦ ਬਣਾਇਆ ਜਾਂਦਾ।
ਹੂੰ ਹੂੰ ਹੂੰ
ਉਸ ਕੰਮ ਵਾਸਤੇ, ਗੁਰੂ ਕੇ ਗੋਲਕ ਵਾਸਤੇ, ਲੰਗਰ ਵਾਸਤੇ ਸਿਰਫ ਸਵਾ ਰੁਪਇਆ ਕੱਢ ਕੇ ਕੜਾਹ ਪ੍ਰਸ਼ਾਦ ਬਣਦਾ ਸੀ।
ਜੀ
ਉਹ ਮਰਜ਼ਾਦਾ ਅੱਜ ਵੀ ਸਵਾ ਰੁਪਏ ਦੇ ਵਿੱਚ ਹੀ ਵਿਆਹ ਕੀਤੇ ਜਾਂਦੇ ਨੇ।
ਜੀ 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 ਜੀ
ਹੁਣ ਜਿਹੜੀ ਗੱਲ ਰਹਿ ਗਈ ਵੀ ਸਾਲਾਨਾ ਸਮਾਗਮਾਂ ਦੀ, ਜਿੰਨੇ ਵੀ ਸ਼ਹੀਦੀ ਸਮਾਰਕ ਹੈਗੇ ਨੇ ਉਹਨਾਂ ਤੇ ਹਰ ਸਾਲ ਉਹ ਫਿਕਸ ਦਿਨ ਦੇ ਉੱਤੇ ਬੜੇ ਸ਼ਹੀਦੀ ਜੋੜ ਮੇਲੇ ਲੱਗਦੇ ਨੇ। ਪਿੱਛੇ ਛੱਬੀ ਲੁਧਿਆਣੇ ਛੱਬੀ ਨਵੰਬਰ ਹਰ ਸਾਲ ਇੱਥੇ ਮੇਲਾ ਹੁੰਦਾ ਜੀ।
ਹੂੰ
ਇੱਥੇ ਸਵੇਰ ਤੋਂ ਲੈ ਕੇ ਆਸਾ ਦੀ ਵਾਰ ਤੋਂ ਲੈ ਕੇ ਦੁਪਹਿਰ ਤੱਕ ਸ਼ਰਧਾਂਜਲੀ ਸਮਾਰੋਹ ਹੁੰਦਾ, ਜਿਹਦੇ ਵਿੱਚ ਦੇਸ਼ ਵਿਦੇਸ਼ਾਂ ਤੋਂ ਸੰਗਤਾਂ ਆਉਂਦੀਆਂ ਨੇ, ਨਤਮਸਤਕ ਹੁੰਦੀਆਂ ਨੇ, ਨੌਜਵਾਨ ਬੱਚਿਆਂ ਨੂੰ ਪ੍ਰੇਰਨਾ ਮਿਲਦੀ ਹੈ ਦੇਸ਼ ਧਰਮ ਤੇ ਕੌਮ ਲਈ ਕਿਵੇਂ ਲੜ ਕੇ ਮਰਨਾ ਚਾਹੀਦਾ।
ਜੀ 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 ਤੁਹਾਡੀ ਬਹੁਤ ਵਧੀਆ ਜਾਣਕਾਰੀ ਸੀ ਜਿਹੜੀ ਤੁਸੀਂ ਅੱਜ ਸਾਡੇ ਚੈਨਲ ਦੇ ਵਿੱਚ ਦਰਸ਼ਕਾਂ ਨੂੰ ਦਿੱਤੀ। ਬਹੁਤ ਸਾਰੇ ਲੋਕਾਂ ਨੂੰ ਹੁਣ ਪਤਾ ਲੱਗ ਜਾਏਗਾ ਕਿ ਲੁਧਿਆਣੇ ਵਿੱਚ ਇਹ ਜਿਹੜੀ ਨਾਮਧਾਰੀ ਸ਼ਹੀਦੀ ਸਮਾਰਕ ਹੈ, ਇਸ ਦਾ ਕੀ ਇਤਿਹਾਸ ਹੈ, ਜੋ ਕਿ ਹੁਣ ਅਜੀਤ ਸਿੰਘ ਜੀ ਨਾਮਧਾਰੀ ਜੀ ਨੇ ਸਾਨੂੰ ਦੱਸਿਆ। ਅਗਰ ਤੁਸੀਂ ਵੀ ਨਾਮਧਾਰੀ ਸਮਾਰਕ ਦੇ ਬਾਰੇ ਜਾਣਨਾ ਚਾਹੁੰਦੇ ਹੋ, ਇੱਕ ਵਾਰੀ ਲੁਧਿਆਣੇ ਵਿੱਚ ਇੱਥੇ ਜ਼ਰੂਰ ਵਿਜ਼ਿਟ ਕਰੋ। ਤੋ ਸੋ ਤੁਸੀਂ ਦੇਖੋਗੇ ਕਿ ਨਾਮਧਾਰੀ ਸਿੰਘਾਂ ਨੇ ਬਹੁਤ ਸਾਰੀਆਂ ਕੁਰਬਾਨੀਆਂ ਕੀਤੀਆਂ ਸਨ। ਸੋ ਇਸ ਦੇ ਨਾਲ ਹੀ ਕੈਮਰਾ ਪਰਸਨ ਕੁਲਦੀਪ ਦੇ ਨਾਲ ਵੀ ਮਨਜੀਤ ਨੂੰ ਦਿਓ ਇਜਾਜ਼ਤ।
ਥੋੜ੍ਹਾ ਉਹਨਾਂ ਦੀ ਇੰਟਰੋਡਿਊਸ ਕਰਾ ਦਿਓ।
ਸਤਿ ਸ਼੍ਰੀ ਅਕਾਲ।